ਹਾਂ ਹਾਂ, ਠੀਕ ਆ। ਨਾ ਨਾ, ਡਿਊਟੀ ਤਾਂ ਅੱਜ ਰਾਤ ਦੀ ਆ ਮੇਰੀ। ਹਾਂ ਹਾਂ ਹਾਂ, ਠੀਕ। ਚੱਲ ਠੀਕ ਆ, ਮੈਂ ਕਰਦਾ। ਓਕੇ, ਹਾਂ ਹਾਂ।
ਅੰਕਲ।
ਹਾਂ ਪੁੱਤ।
ਤੁਹਾਨੂੰ ਨਾ ਆਂਟੀ ਬੁਲਾਈ ਜਾਂਦੀ ਆ।
ਆਂਟੀ ਬੁਲਾਈ ਜਾਂਦੀ ਹੈ?
ਹਾਂਜੀ।
ਕੀ ਕੰਮ ਆ ਉਹਨੂੰ?
ਤੁਹਾਨੂੰ ਪਤਾ ਨਹੀਂ, ਆਂਟੀ ਨੇ ਨਾ ਕੋਈ ਗੱਲ ਕਰਨੀ ਹੈ ਤੁਹਾਡੇ ਨਾਲ।
ਗੱਲ ਕਰਨੀ ਆ?
ਹਾਂਜੀ।
ਚੱਲ ਕੋਈ ਨਾ, ਜਾਨਾ ਮੈਂ।
ਠੀਕ।
ਤੂੰ ਦੱਸ, ਬਹਿ ਜਾ ਪੁੱਤ। ਤੂੰ ਮੈਨੂੰ ਐਂ ਦੱਸ, ਤੇਰੀ ਪੜ੍ਹਾਈ ਕਿਵੇਂ ਚੱਲਦੀ ਆ?
ਵਧੀਆ ਚੱਲੀ ਜਾਂਦੀ ਹੈ ਅੰਕਲ ਪੜ੍ਹਾਈ ਤਾਂ।
ਮੇਰੀ ਗੱਲ ਸੁਣ ਪੁੱਤ, ਵਧੀਆ ਪੜ੍ਹਨਾ, ਪੜ੍ਹ ਕੇ ਨਾ ਕਿਸੇ ਚੱਜ ਦੀ ਨੌਕਰੀ ਲੱਗਣਾ, ਠੀਕ ਆ ਨਾ?
ਹਾਂਜੀ ਅੰਕਲ, ਇਹ ਤਾਂ ਮੈਂ ਸੋਚ ਰੱਖਿਆ ਵੀ ਛੇਤੀ ਤੋਂ ਛੇਤੀ ਮੇਰੀ ਪੜ੍ਹਾਈ ਪੂਰੀ ਹੋ ਜੇ, ਫਿਰ ਨੌਕਰੀ ਮਿਲ ਜੇ ਮੈਨੂੰ।
ਹਾਂ, ਜਿਵੇਂ ਹੁਣ ਤੇਰੀ ਮੰਮਾ ਕੰਮ ਕਰਕੇ ਤੈਨੂੰ ਪੜ੍ਹਾਈ ਜਾਂਦੀ ਹੈ ਨਾ, ਹਨਾ, ਤੇ ਆਪਦੀ ਮੰਮਾ ਵਾਸਤੇ ਨਾ ਵਧੀਆ ਜੀ ਨੌਕਰਾਣੀ ਲਾ ਦੀ ਤੇ ਸਾਰੇ ਉਹਦੇ ਸ਼ੌਂਕ ਪੂਰੇ ਕਰੀ ਜਿਹੜੇ ਉਹਦੇ ਰਹਿ ਗਏ।
ਇਹੀ ਸੋਚਿਆ ਅੰਕਲ ਮੈਂ, ਮੇਰੀ ਮੰਮੀ ਦੇ ਜਿੰਨੇ ਵੀ ਸੁਪਨੇ ਹੈਗੇ ਆ ਨਾ, ਸਾਰੇ ਸੁਪਨੇ ਮੈਂ ਹੀ ਪੂਰੇ ਕਰਨੇ ਆ। ਹੁਣ ਤਾਂ ਮੇਰੀ ਮੰਮੀ ਵਿਚਾਰੀ ਟੈਨਸ਼ਨਾਂ 'ਚ ਹੀ ਫਿਰਦੀ ਰਹਿੰਦੀ ਆ, ਨਾ ਹੀ ਮੈਨੂੰ ਕੁਝ ਦੱਸੇ। ਅਮ, ਤੁਹਾਨੂੰ ਪਤਾ ਹੈ, ਜੇ ਮੈਨੂੰ ਦੱਸੂਗੀ ਫਿਰ ਮੈਂ ਵੀ ਟੈਨਸ਼ਨ ਲਵਾਂਗੀ।
ਹਾਂ, ਨਾਲੇ ਨਾ ਐਂ ਕਰਿਆ ਕਰ, ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਹੀਂ ਲੈਣੀ ਕਿਸੇ ਗੱਲ ਦੀ। ਸ਼ਾਮ ਨੂੰ ਨਾ ਇਹਨਾਂ ਨਾਲ ਹੀ ਨਾ ਵਰਗਿਆਂ ਨਾਲ ਉੱਥੇ ਵਗ ਜਾ ਕਰ, ਟਿਊਸ਼ਨ ਵਗ ਜਾ ਕਰ, ਚੰਗਾ?
ਅਮ, ਹਾਂਜੀ, ਕੋਈ ਗੱਲ ਨਹੀਂ, ਮੰਮੀ ਨਾਲ ਮੈਂ ਗੱਲ ਕਰ ਲੂੰਗੀ।
ਹਾਂ ਹਾਂ, ਊਂ ਤਾਂ ਤੇਰੇ ਕੱਲ ਸਕੂਲ ਚੋਂ ਫੋਨ ਆਇਆ ਸੀ ਮੈਨੂੰ।
ਹਾਂਜੀ।
ਫੀਸ ਤੇਰੀ ਕੱਲ ਮੈਂ ਕਰਤੀ ਸੀ ਪੇ ਉਹਨਾਂ ਨੂੰ।
ਕਰਤੀ ਪੇ?
ਹਾਂ ਹਾਂ, ਕਰਤੀ ਪੁੱਤ। ਕੋਈ ਗੱਲ ਨਹੀਂ, ਤੂੰ ਪੜ੍ਹ, ਠੀਕ ਹੈ ਨਾ, ਬੇਫਿਕਰ ਹੋ ਕੇ। ਆਹ ਫੀਸ ਫੂਸ ਦੀ ਟੈਨਸ਼ਨ ਨਾ ਲਈ। ਤੇ ਆਹ ਮੈਂ ਟਿਊਸ਼ਨ ਵਾਲੀ ਨੂੰ ਵੀ ਕਹਿ ਦੂੰਗਾ, ਕੁੜੀ ਨੂੰ ਅੱਜ ਕੰਮੋਂ ਨੂੰ ਲਾ ਦਿੰਦਾ ਸੁਨੇਹਾ, ਤੇ ਸ਼ਾਮ ਨੂੰ ਟਿਊਸ਼ਨ ਜਾਇਆ ਕਰ, ਚੰਗਾ? ਉਹ ਕਹਿੰਦਾ ਇਹਨਾਂ ਦੇ ਪੇਪਰ ਆ ਮੂਹਰੇ, ਤੇ ਪੇਪਰ ਮੇਰੇ ਪੁੱਤ ਨੇ ਵਧੀਆ ਦੇਣੇ ਆ, ਠੀਕ ਆ ਨਾ?
ਠੀਕ। ਹਾਂਜੀ, ਬਾਕੀ ਹੁਣ ਵੀ ਨਾ ਅੰਕਲ ਟੈਸਟ ਚੱਲੀ ਜਾਂਦੇ ਨੇ ਸਾਡੇ ਸਕੂਲ 'ਚ। ਵੈਸੇ ਤਾਂ ਵਧੀਆ ਨੰਬਰ ਆਉਂਦੇ ਆ, ਪਰ ਕੋਈ ਨਾ, ਮੰਮੀ ਨਾਲ ਗੱਲ ਕਰ ਲਓ। ਜੇ ਮੰਮੀ ਨੇ ਕਹਿਤਾ ਵੀ ਹਾਂ ਟਿਊਸ਼ਨ ਵਗ ਜਾ ਕਰ, ਫਿਰ ਤਾਂ ਵਗ ਜਾ ਕਰੂੰਗੀ।
ਕੋਈ ਗੱਲ ਨਹੀਂ ਪੁੱਤ, ਤੇਰੀ ਮੰਮਾ ਨਾਲ ਮੈਂ ਆਪੇ ਗੱਲ ਕਰ ਲੂੰ, ਤੂੰ ਟਿਊਸ਼ਨ ਜਾਇਆ ਕਰ, ਠੀਕ ਆ ਨਾ?
ਠੀਕ ਹੈ ਫਿਰ।
ਹਾਂ, ਵਗ ਜਾ ਕਰ, ਭਾਵੇਂ ਅੱਜ ਤੋਂ ਹੀ ਵਗ ਜਾ ਕਰ, ਕੋਈ ਗੱਲ ਨਹੀਂ, ਉਹਨੂੰ ਮੈਂ ਫੀਸ ਆਪੇ ਪਾ ਦੂੰਗਾ ਟਿਊਸ਼ਨ ਵਾਲੀ ਨੂੰ ਵੀ, ਚੰਗਾ?
ਅੰਕਲ, ਐਵੇਂ ਨਾ ਚੰਗਾ ਜਿਹਾ ਨਹੀਂ ਲੱਗਦਾ, ਹੁਣ ਤੁਸੀਂ ਕਿੰਨਾ ਕੁ ਖਰਚਾ ਕਰੀ ਜਾਓਗੇ?
ਲੈ ਹੈ ਕਮਲੀ, ਚਪੇੜ ਮਾਰੂ ਮੈਂ, ਨਾਲੇ ਅੰਕਲ ਕਹਿੰਨੀ ਆ, ਨਾਲੇ ਅਖੇ ਚੰਗਾ ਨਹੀਂ ਲੱਗਦਾ।
ਅ- ਬਸ ਤੁਸੀਂ ਸਕੂਲ ਲਾਤਾ, ਮੈਨੂੰ ਇੰਨਾ ਹੀ ਬਹੁਤ ਹੈ।
ਉਹ ਨਹੀਂ ਨਹੀਂ ਪੁੱਤ, ਜਿਹੇ ਜਿਹੀਆਂ ਮੇਰੀਆਂ ਦੋ ਧੀਆਂ ਹੋਰ ਆ, ਉਹੀ ਜਿਹੀ ਤੂੰ ਵੀ ਮੇਰੀ ਧੀ ਆ, ਠੀਕ ਆ ਨਾ? ਤੂੰ ਜਾਇਆ ਕਰ, ਤੂੰ ਬਸ ਪੜ੍ਹਨਾ ਇਕੱਲਾ, ਤੂੰ ਇਹੋ ਜਿਹੀਆਂ ਗੱਲਾਂ ਦੀਆਂ ਟੈਨਸ਼ਨਾਂ ਨਾ ਲਿਆ ਕਰ। ਤੂੰ ਹਲੇ ਨਿੱਕੀ ਆ, ਵੀ ਹਾਂ ਮੈਨੂੰ ਕੋਈ ਕੀ ਕਹੂਗਾ, ਐ ਚੰਗਾ ਨਹੀਂ ਲੱਗਦਾ, ਠੀਕ ਆ ਨਾ? ਇਹੋ ਜਿਹੀਆਂ ਗੱਲਾਂ ਆਪਦੇ ਦਿਮਾਗ 'ਚ ਨਾ ਲਿਆ ਕਰ, ਤੂੰ ਸਿਰਫ ਪੜ੍ਹਨਾ, ਠੀਕ ਆ? ਤੇ ਚੱਜ ਦਾ ਖਾਣਾ। ਜੇ ਕੱਪੜੇ ਕੁੱਪੜੇ ਹੈ ਨਹੀਂ ਤਾਂ ਉਹਦੀ ਆਂਟੀ ਨੂੰ ਕਹਿ ਦੀ, ਉਹ ਜਦੋਂ ਨਾਲ ਜਾਊਗੀ ਨਾ ਤੈਨੂੰ ਵੀ ਸਮਾ ਦੂਗੀ, ਠੀਕ ਹੈ?
ਹਾਂ, ਕੋਈ ਗੱਲ ਨਹੀਂ, ਮੈਂ ਕਹਿ ਦੂੰਗੀ। ਬਾਕੀ ਅੰਕਲ, ਤੁਹਾਡੇ ਹੁੰਦੇ ਮੈਨੂੰ ਕੋਈ ਫਿਕਰ ਨਹੀਂ ਹੈਗਾ।
ਹਾਂ ਪੁੱਤ, ਕੋਈ ਗੱਲ ਨਹੀਂ, ਤੂੰ ਟੈਨਸ਼ਨ ਲੈਣੀ ਵੀ ਨਹੀਂ ਕਿਸੇ ਗੱਲ ਦੀ, ਠੀਕ ਆ?
ਠੀਕ ਹੈ।
ਜੇ ਕੋਈ ਜ਼ਰੂਰਤ ਹੁੰਦੀ ਆ, ਆਪਦੇ ਅੰਕਲ ਨੂੰ ਬੇਝਿਜਕ ਹੋ ਕੇ ਕਹਿ ਦਿਆ ਕਰ, ਠੀਕ ਆ? ਚਾਹੇ ਆਪਦੀ ਆਂਟੀ ਨੂੰ ਕਹਿ ਦਿਆ ਕਰ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਆ ਨਾ?
ਤੇ ਉਹ ਸੁਣ ਲਓ ਤੁਸੀਂ।
ਉਹ ਦੇਖ ਲਾ।
ਸਹੁਰਾ ਜਿਹਾ ਮੇਰਾ ਕਿਵੇਂ ਬੋਲਦਾ ਸੀ, ਡੱਕਰਿਆ ਵਾ। ਮੈਂ ਕਿਹਾ ਐਵੇਂ ਸਾਡੀ ਜਵਾਕੜੀ ਨੂੰ ਨਾ ਕੁਛ ਕਹੇ, ਐਵੇਂ ਕਹਿ ਦਿੰਦਾ ਸੀ ਇਹਨੇ ਪੜ੍ਹਨਾ ਨਹੀਂ, ਪੜ੍ਹਨਾ ਨਹੀਂ, ਇਹ ਤਾਂ ਇੰਨੀ ਹੁਸ਼ਿਆਰ ਆ। ਮੈਨੂੰ ਜਦੋਂ ਸਕੂਲ 'ਚੋਂ ਫੋਨ ਆਉਂਦਾ ਨਾ, ਹੈ ਐ ਸੀਨਾ ਚੌੜਾ ਹੋ ਜਾਂਦਾ, ਕਹਿੰਦੇ ਆ ਵੀ ਤੁਹਾਡੀ ਹਰਪ੍ਰੀਤ ਤਾਂ ਇੰਨਾ ਪੜ੍ਹਦੀ ਆ, ਇੰਨਾ ਪੜ੍ਹਦੀ ਆ, ਦੂਜੀਆਂ ਡਾਲਾ ਤੁਹਾਡੀਆਂ ਜਵਾਕੜੀਆਂ ਜੀਆਂ।
ਉਹ ਬਸ। ਨਹੀਂ ਨਹੀਂ, ਉਹਨਾਂ ਨੂੰ ਵੀ ਮੈਂ ਪੜ੍ਹਾ ਨਹੀਂ ਹੁੰਦੀ ਆ।
ਹਾਂ ਪੁੱਤ, ਪੜਾਇਆ ਕਰ, ਉਹ ਨਿੱਕੀਆਂ, ਤੂੰ ਸਿਆਣਾ, ਚੰਗਾ?
ਹਾਂਜੀ।
ਹਾਂ, ਤੂੰ ਤਾਂ ਪੁੱਤ ਆ ਸਾਡਾ। ਜਾ, ਸੁਣਦਾ ਮੈਂ ਗੱਲ, ਚੰਗਾ, ਤੇਰੀ ਆਂਟੀ ਦੀ।
ਠੀਕ ਹੈ ਜੀ।
ਕੀ ਕਹਿੰਦੀ ਆ ਕੰਮੋ? ਹਾਂ ਕੰਮੋ, ਬੁਲਾਇਆ ਸੀ?
ਹਾਂ। ਮੈਂ ਮੈਂ ਨਾ ਤੁਹਾਨੂੰ ਇਹ ਕਹਿੰਦੀ ਸੀ ਕਿ ਹਰਪ੍ਰੀਤ ਆਈ ਸੀ ਮੇਰੇ ਕੋਲ।
ਕੀ ਹੋ ਗਿਆ? ਹਰਪ੍ਰੀਤ ਆਈ ਸੀ? ਕਿਵੇਂ?
ਉਹ ਨਾ ਅੱਜ ਮਨਿੰਦਰ ਦਾ ਜਨਮ ਦਿਨ ਹੈਗਾ, ਕਹਿੰਦੀ ਵੀ ਮੰਮੀ ਨੂੰ ਸਰਪ੍ਰਾਈਜ਼ ਦੇਣਾ, ਤੁਸੀਂ ਨਾਨੀ ਨੂੰ ਲੈ ਕੇ ਆਓ, ਨਹੀਂ ਜਾਂ ਨਾਨੀ ਨੂੰ ਫੋਨ ਕਰੋ ਜਾਂ ਮੈਨੂੰ ਲੈ ਕੇ ਜਾਓ, ਨਾਨੀ ਮੈਨੂੰ ਬਹੁਤ ਪਿਆਰ ਕਰਦੇ, ਤੁਸੀਂ ਮੈਨੂੰ ਕਹਿੰਦੇ ਹੁੰਦੇ ਹੋ। ਮੈਂ ਤਾਂ ਨਾ ਹੁਣ ਸਮਝ ਨਹੀਂ ਆਉਂਦੀ ਕੀ ਕਰਾਂ। ਮੈਂ ਉਹਨੂੰ ਕੇਰਾਂ ਤਾਂ ਮਨਾ ਲਿਆ, ਮੈਂ ਝੂਠ ਬੋਲਤਾ।
ਤੂੰ ਕੀ ਕਿਹਾ?
ਮੈਂ ਝੂਠ ਬੋਲਤਾ, ਮੈਂ ਕਿਹਾ ਤੇਰੀ ਨਾਨੀ ਐਂ ਥੋੜ੍ਹਾ ਆਊਗੀ ਪੁੱਤ, ਤੇਰੀ ਨਾਨੀ ਨੇ ਠੇਕਾ ਠੱਲਾ ਲੈ ਕੇ ਕੋਈ ਚੀਜ਼ ਵਾਸਤੇ ਲੈ ਕੇ ਆਊਗੀ ਤੇਰੀ ਮੰਮੀ ਕੋਲ, ਵੀ ਹਰ ਦਿਨ ਨਵਾਂ ਹੁੰਦਾ, ਕੋਈ ਗੱਲ ਨਹੀਂ, ਉਹਦੀ ਸਰਪ੍ਰਾਈਜ਼ ਬਣ ਜਾਊ ਜਿੱਦੇ ਤੇਰੀ ਨਾਨੀ ਇੱਥੇ ਆ ਗਈ। ਪਰ ਮੈਂ ਉਹਨੂੰ ਐਂ ਕਿਹਾ, ਮੈਂ ਕਿਹਾ ਵੀ ਚੱਲ ਛੋਟਾ ਮੋਟਾ ਜਨਮ ਦਿਨ ਮਨਾਉਣਾ ਜਾਂ ਕੋਈ ਗਿਫਟ ਲਿਆਉਣਾ ਵੀ ਆਪਾਂ ਲਿਆਉਂਦੇ ਹਾਂ ਜਾ ਕੇ।
ਹਾਂ, ਮੈਂ ਤੈਨੂੰ ਇਹੀ ਕਹਿਣ ਲੱਗਿਆ ਸੀ, ਮੈਂ ਮਨਿੰਦਰ ਨਾਲ ਗੱਲ ਕਰਾਂ ਇਹ?
ਨਾ ਨਾ ਨਾ, ਉਹਦੇ ਘ- ਉਹਦੇ ਨਾਲ ਕਾਹਦੇ ਵਾਸਤੇ ਗੱਲ ਕਰਨੀ ਹੈਗੀ? ਉਹਨੂੰ ਥੋੜ੍ਹਾ ਦੱਸਣਾ ਹੋਣਾ। ਉਹਨੇ ਤਾਂ ਆਪਦੀ ਕੁੜੀ ਨੂੰ ਵੀ ਨਹੀਂ ਦੱਸਿਆ ਵੀ ਜਨਮ ਦਿਨ ਹੈਗਾ ਉਹਦਾ।
ਨਹੀਂ, ਉਹ ਮੈਂ ਉਹ ਗੱਲ ਨਹੀਂ ਕਹਿੰਦਾ ਵੀ ਆਹ ਜਿਹੜਾ ਉਹਦੀ ਮਾਂ ਵਾਲਾ ਗਾ, ਵੀ ਉਹਦੇ ਨਾਲ ਮੈਂ ਕੋਈ ਬਹਾਨਾ ਮਾਰ ਦਿੰਦਾ ਜੇ ਤੈਨੂੰ ਨਹੀਂ ਗੱਲ ਔੜਦੀ।
ਨਾ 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 ਨਾ, ਕੋਈ ਬਹਾਨਾ ਮਾਰਨ ਦੀ ਲੋੜ ਨਹੀਂ, ਜਦੋਂ ਹੋ ਜੇ ਉਹਨੇ ਗੱਲ ਹੀ ਨਹੀਂ ਛੇੜੀ, ਆਪਾਂ ਕਾਹਦੇ ਵਾਸਤੇ ਬਹਾਨੇ ਮਾਰਨੇ ਆ? ਉਹ ਤਾਂ ਜਵਾਕੜੀ ਦੀ ਗੱਲ ਹੈਗੀ।
ਬਸ ਇਹ ਵੀ ਠੀਕ ਆ। ਹਾਂ, ਆ ਵੀ ਤੇਰਾ ਦਿਮਾਗ ਵਧੀਆ ਕੰਮ ਕਰ ਗਿਆ ਵੀ ਜੇ ਮਨਿੰਦਰ ਨੇ ਪੁੱਛਿਆ ਨਾ ਤਾਂ ਉਹਨੂੰ ਕਹਿ ਦੀ ਕਿ ਭਾਈ ਉਹ ਥੋੜੀ ਜਿਹੀ ਉਲਝੀ ਵੀ ਆ, ਇੱਕ ਬਿਮਾਰ ਚੱਲੀ ਜਾਂਦੀ ਆ।
ਹੋਰ ਹੀ ਨਾ ਬਿਆਨ ਬਦਲ ਦਿਓ। ਮੈਂ ਉਹਨੂੰ ਕੁੜੀ ਨੂੰ ਐਂ ਕਹਤਾ, ਮੈਂ ਕਿਹਾ ਤੇਰੀ ਮੰਮੀ ਨੇ ਹਰਿਆਣੇ 'ਚ ਜਾਣਾ, ਉਹਨਾਂ ਦੀ ਕੋਈ ਰਿਸ਼ਤੇਦਾਰੀ ਹੈਗੀ ਆ, ਕਿਉਂਕਿ ਮੈਂ ਮਨਿੰਦਰ ਦੇ ਮੂੰਹੋਂ ਹੀ ਸੁਣਿਆ ਸੀਗਾ।
ਮੈਨੂੰ ਲੱਗਦਾ ਹੈ ਇਹਦੀ ਭੂਆ ਕੀ ਆ, ਇਹ ਹਰਿਆਣੇ ਵਿਆਹੀ ਵੀ ਆ।
ਮੈਨੂੰ ਇਹ ਨਹੀਂ ਪਤਾ ਹੈਗਾ ਗਾ ਕੀ ਆ ਕੀ ਨਾ। ਮੈਂ ਕੇਰਾਂ ਕੁੜੀ ਟਾਲਤੀ ਆ, ਕਹਿੰਦੀ ਸੀ ਆਂਟੀ ਮੇਰੇ ਨਾਲ ਬਾਜ਼ਾਰ ਚੱਲਿਓ, ਕਹਿੰਦੀ ਮੈਂ ਉੱਥੋਂ ਮੰਮਾ ਵਾਸਤੇ ਕੁਛ ਲੈ ਕੇ ਆਉਣਾ ਗਾ, ਤੂੰ ਕੁੜੀ ਨੂੰ ਲੈ ਜੀ ਨਾਲ।
ਮੇਰੀ ਗੱਲ ਸੁਣ, ਕੁੜੀ ਨੂੰ ਤੂੰ ਲੈ ਕੇ ਜਾਈਂ, ਉਹਨੂੰ ਦੋ ਤਿੰਨ ਸੂਟ ਦਵਾ ਲਈ, ਮਨਿੰਦਰ ਵਾਸਤੇ ਕੋਈ ਵਧੀਆ ਚੀਜ਼ ਲਿਆਈ, ਠੀਕ ਆ ਨਾ? ਚੀਜ਼ ਇਹੋ ਜਿਹੀ ਲੈ ਕੇ ਆਈ ਵੀ ਜਿਹੜੀ ਉਹਦੇ ਕੰਮ ਆ ਜੇ।
ਕੰਮ ਤਾਂ ਆ ਜੇ ਮੇਰਾ ਤਾਂ।
ਠੀਕ ਆ ਨਾ? ਆ ਕੇਕ ਕੂਕ ਜਿਹਾ ਚੱਲ ਛੋਟਾ ਜਿਹਾ ਲਿਆ ਕੇ ਕੱਟ ਦੀ, ਕੋਈ ਵਧੀਆ ਉਹਨੂੰ ਚੀਜ਼ ਬਣਾ ਦੇ। ਤੇ ਰਹੀ ਗੱਲ ਉਹਦੀ ਨਾ, ਫੀਸ ਵਾਲਿਆਂ ਦਾ ਮੈਨੂੰ ਫੋਨ ਆਇਆ ਸੀ, ਮੈਂ ਤੁਹਾਨੂੰ ਦੱਸਣਾ ਭੁੱਲ ਗਿਆ, ਸਕੂਲ ਚੋਂ ਫੀਸ ਉਹਦੀ ਮੈਂ ਭਰਤੀ।
ਚਲ ਆਹ ਤਾਂ ਵਧੀਆ ਕੀਤਾ।
ਸਾਰੇ ਜਵਾਕਾਂ ਦੀ ਕਲੀਅਰ ਹੋ ਗਈ ਆਪਣੀ?
ਸਾਰੇ ਜਵਾਕਾਂ ਦੀ ਕਲੀਅਰ ਹੋ ਗਈ। ਤੇ ਇੱਕ ਗੱਲ ਹੋਰ, ਇਹਦੀ ਨਾ ਟੀਚਰ ਨੇ ਕੱਲ ਮੇਰੇ ਨਾਲ ਗੱਲ ਕੀਤੀ ਸੀ, ਉਹ ਕਹਿੰਦੀ ਬਹੁਤ ਇੰਟੈਲੀਜੈਂਟ ਆ ਭਾਈ ਇਹ ਕੁੜੀ ਹਰਪ੍ਰੀਤ, ਤੇ ਇਹ ਕਹਿੰਦੀ ਮੂਹਰੇ ਦੇ ਪੇਪਰ ਆ ਤੇ ਇਹਨੂੰ ਨਾ ਟਿਊਸ਼ਨ ਤੇ ਲਾਉਣਾ, ਜਿੱਥੇ ਆਪਣੇ ਹਿੰਨੇ ਵਰਗੇ ਜਾਂਦੇ ਆ ਨਾ, ਉੱਥੇ ਇਹਨੂੰ ਨਾਲ ਟਿਊਸ਼ਨ ਤੇ ਭੇਜ ਦਿਆ ਕਰ।
ਮੈਂ ਕਿਹੜਾ ਰੋਕਦੇ ਆ ਯਾਰ, ਮੇਰਾ ਤਾਂ ਨਾ ਦਿਮਾਗ ਅਪਸੈਟ ਹੋਇਆ ਵਾ, ਮੈਨੂੰ ਤਾਂ ਕੁਛ ਨਹੀਂ ਚੰਗਾ ਲੱਗਦਾ। ਮੈਨੂੰ ਤਾਂ ਯਾਰ ਐਂ ਹੋਇਆ ਪਿਆ ਵੀ ਜਦੋਂ ਕਿਸੇ ਦੇ ਅਰਮਾਨ ਟੁੱਟਦੇ ਆ ਨਾ, ਕਿੰਨਾ ਦੁੱਖ ਲੱਗਦਾ ਗਾ। ਵੀ ਮੈਂ ਯਾਰ ਕੀ ਕਹਾਂ, ਮੈਂ ਤਾਂ ਬੇਵਕੂਫ ਆ, ਮੈਂ ਤਾਂ ਵੀ ਐਡੀ ਵੱਡੀ ਖੱਲ ਨੂੰ ਬਹੁਤ ਛੋਟੀ ਸਮਝੀ ਬੈਠੀ ਸੀਗੀ ਵੀ ਇੱਕ ਮਿੰਟ 'ਚ ਹੀ ਲਿਆਊਂ ਮੈਂ ਤਾਂ ਇੱਥੇ ਆਂਟੀ ਨੂੰ।
ਉਹ ਮੇਰੀ ਗੱਲ ਸੁਣ, ਜੇ ਐ ਇੱਕ ਮਿੰਟ ਦਾ ਕੰਮ ਹੁੰਦਾ ਨਾ ਤਾਂ ਬਹੁਤ ਟਾਈਮ ਹੋ ਗਿਆ। ਕਦੇ ਨਾ ਕਦੇ ਤਾਂ ਉਹਦੀ ਮਾਂ ਨੂੰ ਵੀ, ਮਨਿੰਦਰ ਦੀ ਨੂੰ, ਉਹਦਾ ਆਪਦੀ ਧੀ ਦੀ ਯਾਦ ਆਈ ਹੋਣੀ ਆ। ਐਂ ਤਾਂ ਉਹਦਾ ਦਿਮਾਗ ਕੰਮ ਕੀਤਾ ਹੋਣਾ ਮੈਂ ਜਾਵਾਂ। ਜਿਹੜੀ ਰੋਕ ਆ ਨਾ ਰੋਕ, ਉਹ ਬਹਿ ਬਹੁਤ ਭੈੜੀ ਚੀਜ਼ ਆ ਰੋਕ ਹੁੰਦੀ ਆ ਜਿਹੜੀ। ਜਿਹੜਾ ਦਿਮਾਗ ਹੁੰਦਾ ਨਾ ਦਿਮਾਗ, ਜੇ ਬੰਦਾ ਇੱਥੋਂ ਕੰਮ ਲਵੇ ਤਾਂ ਸਾਰੇ ਕੰਮ ਸੋਲਵ ਹੋਈ ਜਾਂਦੇ ਆ। ਜਦੋਂ ਬੰਦਾ ਇੱਥੋਂ ਕੰਮ ਲੈਣ ਲੱਗ ਜੇ ਨਾ ਦਿਮਾਗ ਤੋਂ, ਫਿਰ ਸਾਰੇ ਕੰਮ ਪੁੱਠੇ ਹੋਣ ਲੱਗ ਜਾਂਦੇ ਹੁੰਦੇ ਆ।
ਮੈਨੂੰ ਉਹ ਨਹੀਂ ਪਤਾ ਪੁੱਠੇ ਹੁੰਦੇ ਆ ਕਿ ਸਿੱਧੇ ਹੁੰਦੇ ਆ, ਪਰ ਮੈਨੂੰ ਮੇਰੇ ਤੋਂ ਜ਼ਰੂਰ ਪਤਾ ਵੀ ਮੇਰੇ ਤੋਂ ਕੰਮ ਉਲਟ ਜ਼ਰੂਰ ਹੋ ਗਿਆ।
ਉਹ ਤੇਰੇ ਤੋਂ ਕੋਈ ਉਲਟ ਕੰਮ ਨਹੀਂ ਹੋਇਆ, ਠੀਕ ਹੈ ਨਾ? ਮੇਰੀ ਗੱਲ ਸੁਣ, ਆਪਾਂ ਲੈਂਦੇ ਸੀ ਦਿਲ ਤੋਂ ਕੰਮ ਵੀ ਇਹ ਮਾਵਾਂ ਧੀਆਂ ਮਿਲ ਜਾਣ, ਠੀਕ ਆ? ਆਪਣੇ ਦਿਲ ਨੇ ਕੰਮ ਨਹੀਂ ਕੀਤਾ, ਆਪਣੇ ਦਿਲ ਨੇ ਸਾਥ ਨਹੀਂ ਦਿੱਤਾ। ਜਿਵੇਂ ਹੁਣ ਤੈਨੂੰ ਪਤਾ ਹੀ ਆ ਵੀ ਮਨਿੰਦਰ ਦੀ ਭੂਆ ਦਾ ਮੁੰਡਾ ਤੇ ਇਹਦੀ ਭੂਆ ਦਿਮਾਗ ਚਲਾਈ ਜਾਂਦੇ ਆ। ਹੁਣ ਆਪਾਂ ਵੀ ਦਿਮਾਗ ਚਲਾਵਾਂਗੇ ਬਸ, ਹੁਣ ਆਪਾਂ ਵੀ ਦਿਮਾਗ ਤੋਂ ਕੰਮ ਲਵਾਂਗੇ।
ਆਪਾਂ ਕਿਵੇਂ ਲਵਾਂਗੇ ਦਿਮਾਗ ਤੋਂ ਕੰਮ? ਅਮ, ਆ- ਆਪਾਂ ਨਹੀਂ ਕਿਸੇ ਦਾ ਮਾੜਾ ਕਰ ਸਕਦੇ ਨਾ।
ਆਪਾਂ ਮਾੜਾ ਨਹੀਂ ਕਰਦੇ ਕੰਮੋ, ਜੇ ਉਹ ਖੇਡ ਚ ਵੜ ਹੀ ਗਏ ਨਾ ਤਾਂ ਆਪਾਂ ਵੀ ਸ਼ਤਰੰਜ ਖੇਡ ਲਾਂਗੇ ਫਿਰ, ਆਪਾਂ ਵੀ ਕੋਈ ਨਾ ਕੋਈ ਤਮਾਸ਼ਾ ਚਲਾਵਾਂਗੇ। ਮਨਿੰਦਰ ਨੂੰ ਤੇ ਮਨਿੰਦਰ ਦੀ ਮਾਂ ਨੂੰ ਤਾਂ ਮਿਲਾ ਕੇ ਰਵਾਂਗੇ। ਲੈ ਬਹਿੰਦੀ ਜਾ ਫਿਰ ਹੁਣ ਤੂੰ ਕੀ ਬਣਦਾ।
ਮੈਨੂੰ ਨਹੀਂ ਸਮਝ ਆਉਂਦੀ ਕਿ ਕੀ ਹੋਊਗਾ ਕੀ ਨਾ ਯਾਰ।
ਉਹ ਤੂੰ ਕੋਈ ਗੱਲ ਨਹੀਂ, ਤੂੰ ਬੇਫਿਕਰ ਹੋ ਜਾ, ਠੀਕ ਆ ਨਾ? ਮੈਨੂੰ ਪਤਾ। ਤੈਨੂੰ ਡਾਕਟਰ ਦੇ ਲੈ ਕੇ ਚੱਲਾਂ ਮੈਂ ਤੈਨੂੰ। ਓਹੋ, ਤੈਨੂੰ ਤਾਂ ਬੁਖਾਰ ਹੀ ਬਹੁਤ ਹੋਇਆ ਪਿਆ, ਡਾਕਟਰ ਦੇ ਲੈ ਕੇ ਚੱਲਾਂ? ਤੂੰ ਤਾਂ ਮੈਨੂੰ ਦੱਸਿਆ ਹੀ ਨਹੀਂ ਕੁਛ।
ਨਹੀਂ ਨਹੀਂ, ਡਾਕਟਰ ਤੇ ਨਹੀਂ ਜਾਣਾ, ਬਸ ਠੀਕ ਆ। ਮੈਂ ਤਾਂ ਇਹ ਕਹਿੰਦੀ ਸੀਗੀ ਜਾ ਕੇ ਨਾ, ਕਿਉਂਕਿ ਮੇਰਾ ਵੀ ਮਨ ਜਿਹਾ ਸੈੱਟ ਹੈ ਨਹੀਂਗਾ। ਤੁਸੀਂ ਕੁੜੀ ਵਾਸਤੇ ਕੁਛ ਲੈ ਦਵਾ ਲਿਆਓ ਕੁੜੀ ਨੂੰ ਤੇ ਨਾਲੇ ਮਨਿੰਦਰ ਵਾਸਤੇ ਕੁਛ ਲੈ ਆਇਓ।
ਮੈਂ ਹਰਪ੍ਰੀਤ ਨੂੰ ਬੁਲਾਵਾਂ ਮਾੜਾ ਜਿਹਾ ਕੋਲੇ?
ਹਮ, ਦੇਖ ਲਓ ਜੇ ਉਹਨੂੰ, ਜੇ ਮੈਂ ਬਹਾਨਾ ਲਾਉਂਗੀ ਮੇਰਾ ਤਾਂ ਔਖਾ ਗਾ। ਤੂੰ ਹੀ ਕਹਿ ਦੇ ਕਿ ਆਪਾਂ ਦੋਨੇ ਚੱਲ ਵੜਦੇ ਮੋਟਰਸਾਈਕਲ ਤੇ ਵਗ ਜਾ।
ਹਰਪ੍ਰੀਤ, ਉਹ ਪੁੱਤ ਹਰਪ੍ਰੀਤ, ਉਹ ਲੜਾਉਂਦੀ ਹੁਣ ਕਹਿ ਦਿੰਨੇ ਆਪਾਂ।
ਕੀ ਪਤਾ।
ਹਰਪ੍ਰੀਤ, ਮੇਰੀ ਗੱਲ ਸੁਣ, ਮੈਂ ਨਾਲ ਲੈ ਲੈ ਉਹ ਤਾਂ ਮੇਰੀ ਗੱਲ ਸੁਣ, ਤੂੰ ਆਪਦੀ ਆਂਟੀ ਕੋਲ ਤਾਂ ਮੈਨੂੰ ਭੇਜਤਾ, ਤੂੰ ਮੈਨੂੰ ਦੱਸਿਆ ਹੀ ਨਹੀਂ ਕਿ ਤੇਰੀ ਮੰਮਾ ਦਾ ਜਨਮ ਦਿਨ ਅੱਜ।
ਉਹ ਉਹ ਅੰਕਲ ਮੈਨੂੰ ਆਏ ਸੀ ਆਂਟੀ ਗੱਲ ਕਰ ਲੂਗੀ ਤੁਹਾਡੇ ਨਾਲ, ਮੈਂ ਤੁਹਾਨੂੰ ਤਾਂ ਨਹੀਂ ਦੱਸਿਆ।
ਚੱਲ ਕੋਈ ਗੱਲ ਨਹੀਂ, ਆਂਟੀ ਨੂੰ ਤੇਰੀ ਨੂੰ ਹੋਇਆ ਪਿਆ ਬੁਖਾਰ ਹਨਾ, ਤੇ ਆਪਾਂ ਸ਼ਹਿਰ ਚੱਲਦੇ ਆਂ ਬਾਜ਼ਾਰ 'ਚ, ਤੇ ਉੱਥੋਂ ਆਪਾਂ ਸਮਾਨ ਲੈ ਕੇ ਆਉਣਾ ਆ।
ਹਾਂਜੀ। ਹਾਂਜੀ।
ਜਿਹੜੀ ਜਿਹੜੀ ਤੂੰ ਚੀਜ਼ ਲੈਣੀ ਹੋਈ ਤੂੰ ਲੈ ਲਈ ਹਨਾ।
ਠੀਕ ਹੈ ਅੰਕਲ ਜੀ।
ਨਾਲੇ ਤੈਨੂੰ ਇੱਕ ਗੱਲ ਮੈਂ ਹੋਰ ਦੱਸਦਾ, ਤੇਰੀ ਨਾਨੀ ਨਾਲ ਮੇਰੀ ਗੱਲ ਹੋਈ ਸੀਗੀ, ਮੰਮਾ ਨੂੰ ਭਲਾ ਤੂੰ ਹਲੇ ਨਾ ਦੱਸੀ, ਨਾਨੀ ਨਾ ਤੇਰੀ ਹਰਿਆਣੇ 'ਚ ਗਈ ਵੀ ਆ, ਉਹ ਕਹਿੰਦੀ ਮੈਂ ਮਨਿੰਦਰ ਵਾਸਤੇ ਕੋਈ ਚੀਜ਼ ਬਣਾਉਣੀ ਹੈਗੀ ਸੋਨੇ ਸੋਨੇ ਦੀ, ਉਹ ਆਪੇ ਆ ਜੂਗੀ, ਉਹਨੂੰ ਤਾਂ ਨਾ ਥੋੜੇ ਜਿਹੇ ਦਿਨ ਲੱਗ ਜਾਣਗੇ, ਠੀਕ ਆ ਨਾ?
ਹਾਂਜੀ। ਠੀਕ ਹੈ ਅੰਕਲ, ਕੋਈ ਗੱਲ ਨਹੀਂ।
ਹਾਂ, ਤੇ ਹਰਿਆਣੇ 'ਚ ਤੁਹਾਡੀ ਰਿਸ਼ਤੇਦਾਰੀ ਆ ਕੁਛ, ਆਪਦੀ ਮੰਮਾ ਨੂੰ ਪਤਾ ਪੁੱਛ ਲਈ ਤੂੰ, ਤੇ ਹਾਂ ਉਹ ਉੱਧਰ ਗਈ ਵੀ ਹੈ।
ਹੂੰ ਹੂੰ।
ਚੰਗਾ
ਚਲ ਜਦੋਂ ਉਧਰੋਂ ਫ੍ਰੀ ਹੋ ਗਏ ਨਾਨੀ ਫੇਰ ਆ ਜਾਣਗੇ।
ਚਲੋ ਤੁਸੀਂ ਜਾਓ, ਉਹ ਤਾਂ ਗੱਲ ਪਤਾ ਲੱਗ ਗਈ, ਨਿਬੜ ਗਈ ਵੀ ਉਹ ਵੀ ਆਪਾਂ ਇਹਦੀ ਨਾਨੀ ਨੂੰ ਫੇਰ ਸੱਦਾਂਗੇ, ਤੇ ਜਾ ਕੇ ਹੁਣ ਸਮਾਨ ਲੈ ਕੇ ਆਓ, ਲੇਟ ਨਾ ਹੋ।
ਚੱਲ ਠੀਕ ਆ, ਆ ਜਾ, ਮੈਂ ਤੇਰੇ ਨਾਲ ਚੱਲਦਾ। ਚੰਗਾ।
ਆ ਜਾਓ ਅੰਕਲ।
ਹਾਂ, ਤੂੰ ਕੱਪੜੇ ਤਾਂ ਨਹੀਂ ਚੇਂਜ ਕਰਨੇ?
ਨਹੀਂ ਨਹੀਂ ਅੰਕਲ।
ਬਸ ਠੀਕ ਆ, ਆਪਦੀ ਮੰਮਾ ਨੂੰ ਨਾ ਦੱਸੀ, ਆਪਾਂ ਸਰਪ੍ਰਾਈਜ਼ ਦੇਵਾਂਗੇ ਉਹਨੂੰ।
ਆ ਹਾਂਜੀ, ਇਹੀ ਗੱਲ ਮੈਂ ਕਹੀ ਆਂਟੀ ਨੂੰ।
ਚੰਗਾ ਚੱਲ ਆ ਚੱਲੀ। ਹਾਂ ਆ ਜਾ, ਮੈਂ ਬੂਟ ਪਾ ਲਾਂ।
ਹਾਂਜੀ, ਤੁਸੀਂ ਬੂਟ ਪਾਏ ਆਓ।
ਲੈ ਆ ਜਾ ਹਰਪ੍ਰੀਤ ਓਏ।
ਅ, ਹਾਂਜੀ ਮੰਮੀ।
ਤੁਸੀਂ ਕਿੱਧਰ ਚਲੇ?
ਉਹ ਉਹ ਮਨਿੰਦਰ ਕੰਮੋਂ ਨਾ ਬਿਮਾਰ ਵੱਧ ਹੋਈ ਪਈ ਆ, ਉਹਨੂੰ ਬੁਖਾਰ ਵਾਲਾ ਹੋਇਆ ਪਿਆ ਤੇ ਇੱਕ ਦਰਦ ਜਿਹਾ ਹੋਈ ਜਾਂਦਾ, ਉਹਦੇ ਵਾਸਤੇ ਨਾ ਦਵਾਈ ਲੈਣ ਜਾਂਦੇ ਆ।
ਕੀ ਹੋ ਗਿਆ?
ਇਹ ਕਹਿੰਦੀ ਮੇਰਾ ਵੀ ਸਿਰ ਜਿਹਾ ਦੁਖੀ ਜਾਂਦਾ।
ਹਾਂ, ਮੇਰਾ ਵੀ ਬਾਹਲਾ ਸਿਰ ਦੁਖੀ ਜਾਂਦਾ ਮੰਮੀ।
ਹਾਏ ਪੁੱਤ, ਤੂੰ ਮੈਨੂੰ ਦੱਸਿਆ ਕਿਉਂ ਨਹੀਂ?
ਹਮ, ਉਹ
ਉਹ ਚੱਲ ਕੋਈ ਗੱਲ ਨਹੀਂ।
ਬੁਖਾਰ ਤਾਂ ਨਹੀਂ ਹੈਗਾ?
ਮੈਂ ਤਾਂ ਹੀ ਨਹੀਂ ਦੱਸਦੀ ਸੀ, ਮੈਂ ਕਿਹਾ ਐਵੇਂ ਫਿਕਰ ਕਰਨ ਲੱਗ ਜੂਗੀ।
ਉਹ ਮਨਿੰਦਰ ਕੁੜੀਏ, ਜਿਹੇ ਜਿਹਾ ਤੈਨੂੰ ਦੱਸਤਾ ਉਹੇ ਜਿਹਾ ਮੈਨੂੰ ਦੱਸਤਾ, ਮੈਂ ਕਿਹੜਾ ਇਹਦਾ ਕੁਛ ਲੱਗਦਾ ਨਹੀਂਗਾ। ਮੈਨੂੰ ਦਵਾਈ ਦਵਾ ਕੇ ਲਿਆਉਣਾ ਚੰਗਾ, ਨਾਲੇ ਉਹਦੇ ਵਾਸਤੇ ਦਵਾਈ ਇੱਥੇ ਲਿਆਉਂ, ਉਹਦੇ ਤੋਂ ਤੁਰਿਆ ਨਹੀਂ ਜਾਂਦਾ।
ਉਹ ਸਵੇਰ ਦੀ ਨਾ ਦੀਦੀ ਪਤਾ ਨਹੀਂ ਕਾਹਤੋਂ ਮੈਨੂੰ ਵੀ ਲੱਗਿਆ ਜਿਵੇਂ ਡਾਊਨ ਹੁੰਦੀ ਆ। ਤੁਸੀਂ ਦੀਦੀ ਨੂੰ ਸਗੋਂ ਨਾਲ ਲੈ ਜਾਓ ਤਾਂ ਮੈਂ ਘਰੋਂ ਗੋਲੀ ਦੇ ਦੂੰਗੀ ਆਪੀ।
ਉਹ ਕੋਈ ਗੱਲ ਨਹੀਂ, ਮੇਰੀ ਗੱਲ ਸੁਣ, ਉਹਦੇ ਵਾਸਤੇ ਤਾਂ ਘਰੇ ਹੀ ਦਵਾਈ ਲਿਆਉਣੀ ਪਊ, ਉਹ ਨਹੀਂ ਡਾਕਟਰ ਦੇ ਜਾਂਦੀ, ਉਹਨੂੰ ਆਇਆ ਵੀ ਉੱਥੇ ਟੀਕਾ ਨਾ ਲਾ ਦੇ, ਇੱਥੇ ਗੋਲੀਆਂ ਆਉਣਗੀਆਂ।
ਫਿਰ ਗੱਲ ਵੱਧ ਜੂਗੀ ਬਾਈ, ਜੇ ਕੋਈ ਹੋਰ ਕੋਈ ਕੋਈ ਟੈਸਟ ਵਗੈਰਾ ਕਰਾ ਲਿਓ ਫੇਰ ਹੀ ਆ, ਫੇਰ ਦਵਾਈ ਦਵਾਇਓ।
ਮੇਰੀ ਗੱਲ ਸੁਣ, ਇੱਕ ਵਾਰੀ ਉਹਨੂੰ ਦਵਾਈ ਲਿਆ ਦਿਆਂ, ਜੇ ਨਾ ਦਵਾਈ ਕੰਮ ਕਰੀ ਫਿਰ ਟੈਸਟ ਕਰਾ ਕੇ ਦਵਾਈ ਦਵਾ ਦਾਂਗੇ, ਹੋਰ ਕੀ ਆ।
ਹੋਰ ਮੰਮੀ, ਨਾਲੇ ਮੇਰਾ ਵੀ ਬਾਹਲਾ ਸਿਰ ਦੁਖੀ ਜਾਂਦਾ।
ਆ ਦੇ, ਉਹ ਕੁੜੀ ਦਾ ਸਿਰ ਦੁਖੀ ਜਾਂਦਾ ਭਾਈ, ਜਾਣ ਦੇ ਸਾਨੂੰ।
ਗੋਲੀ ਮੈਂ ਲੈ ਲਈ ਸੀ ਘਰੋਂ, ਠੀਕ ਹੀ ਨਹੀਂ ਹੋਇਆ।
ਤੂੰ ਮੈਨੂੰ ਤਾਂ ਦੱਸ ਦਿੰਦੀ। ਚੱਲ ਕੋਈ ਨਾ, ਵਗ ਜਾ
ਉਹ
ਲੈ
ਫਿਰ।
ਹਾਂ।
ਭਾਈ ਤੂੰ ਤਾਂ ਬਗਾਨੇ ਕਰੀ ਜਾਨੀ ਆ, ਫਿਰ ਕੀ, ਅਸੀਂ ਕਿਹੜਾ ਤੇ ਕੁਛ ਲੱਗਦੇ ਨਹੀਂ ਜੇ ਸਾਨੂੰ ਦੱਸਤਾ ਇਹਨੇ।
ਉਹ ਨਹੀਂ ਨਹੀਂ ਬਾਈ, ਉਵੇਂ ਨਾ ਨਾ ਕੋਈ ਗੱਲ ਨੀ, ਤੁਸੀਂ ਚੱਲ ਲੈ ਜਾਓ, ਮੈਂ ਦੀਦੀ ਨੂੰ ਨਾ ਉਹਨੇ ਕੋਈ ਚਾਹ ਬਣਾ ਕੇ ਦੇ ਦੇਣੀ ਆ ਹਨਾ।
ਹਾਂ, ਤੁਸੀਂ ਧਿਆਨ ਰੱਖੋ ਆਂਟੀ ਦਾ।
ਹਾਂ ਹਾਂ।
ਹਾਂਜੀ। ਹਾਏ, thank you uncle, ਤੁਸੀਂ ਗੱਲ ਟਾਲਤੀ।
ਉਹ ਚੱਲ ਕੋਈ ਨਾ ਕੁੜੀਏ, ਚਾਬੀ ਕਿੱਥੇ ਰੱਖਦੀ ਆ? ਚਾਬੀ ਲਿਆ।
ਮੈਂ ਚੱਕ ਕੇ ਲਿਆਉਣੀ ਚੱਲ।
ਹਾਂ ਮੈਨੂੰ ਤਾਂ ਬੈੱਡ ਕੋਲੇ ਰਹਿ ਗਈ ਚਾਬੀ ਇਹਦੀ। ਉਹ ਬਸ ਉਹ ਆ ਜਾ ਪੁੱਤ, ਲਾਉਣ ਨੂੰ ਕੀ ਆ, ਹੁਣ ਤਾਂ ਆ ਜਾਂਦੇ ਆਪਾਂ, ਪੰਜ ਮਿੰਟਾਂ 'ਚ ਮੁੜ ਆਵਾਂਗੇ। ਆ ਜਾ ਬਈ।
ਉਹ ਮੈਂ ਕਿਹਾ ਅੰਕਲ ਕੋਈ ਬਾਹਰ ਜਾਨਵਰ ਨਾ ਵੜ ਜਾਏ, ਕੁੱਤਾ ਬਿੱਲਾ।
ਉਹ ਨਹੀਂ ਨਹੀਂ, ਕੁੱਤਾ ਕੱਤਾ ਕੁਛ ਨਹੀਂ ਵੜਦਾ।
ਮਾਂ।
ਲਾਡੀ, ਤੁਸੀਂ ਹੁਣ ਆਏ ਦੋ ਦਿਨਾਂ ਤੋਂ? ਮੈਂ ਸਵੇਰ ਦੀ ਤੁਹਾਡਾ ਫੋਨ ਟਰਾਈ ਕਰ ਰਿਹਾ।
ਮਾਂ ਕਿੱਥੇ ਆ? ਕੀ ਹੋ ਗਿਆ ਫਿਰ? ਕੀ ਹੋ ਗਿਆ?
ਦੋ ਦਿਨ ਹੋ ਗਏ ਲਾਡੀ, ਮੈਂ ਤੁਹਾਡਾ ਫੋਨ ਟਰਾਈ ਕਰ ਰਹੀ, ਨਾ ਤੁਹਾਡਾ ਫੋਨ ਲੱਗ ਰਿਹਾ, ਅੱਜ ਸਵਿਚ ਆਫ ਆ ਰਿਹਾ। ਮੰਮੀ ਡੈਡੀ ਵੀ ਪਤਾ ਨਹੀਂ ਕਿੱਥੇ ਚਲੇ ਗਏ। ਤੁਹਾਨੂੰ ਥੋੜੀ ਬਹੁਤ ਮੇਰੀ ਫਿਕਰ ਹੈ ਕਿ ਨਹੀਂ?
ਉਹ ਫਿਕਰ ਨੂੰ ਹੁਣ ਦੱਸ, ਮੈਂ ਬਾਹਰ ਅੰਦਰ ਵੀ ਨਾ ਜਾਵਾਂ, ਫਿਰ ਕਿੱਡੀ ਗੱਲ ਹੋ ਗਈ ਜੇ ਫੋਨ ਬੰਦ ਹੋ ਗਿਆ? ਦੱਸ, ਐਡੀ ਕੀ ਗੱਲ ਹੋ ਗਈ?
ਮੇਰੀ ਗੱਲ ਸੁਣੋ, ਬਹੁਤ ਟਾਈਮ ਦੇਖ ਲਿਆ, ਹੁਣ ਮੈਂ ਬਰਦਾਸ਼ਤ ਨਹੀਂ ਕਰ ਸਕਦੀ।
ਹਾਂ।
ਹੁਣ ਪਾਣੀ ਸਿਰ ਤੋਂ ਉੱਪਰ ਟੱਪ ਚੁੱਕਿਆ।
ਨਾ ਕੀ ਗੱਲ ਹੋ ਗਈ? ਪਾਣੀ ਸਿਰ ਤੋਂ ਉੱਪਰ ਟੱਪਣ ਵਾਲੀ ਕਿਹੜੀ ਗੱਲ ਹੋ ਗਈ? ਪਾਣੀ ਸਿਰ ਤੋਂ ਤੇਰੇ ਉੱਤੋਂ ਨਹੀਂ ਟੱਪਿਆ, ਮੇਰੇ ਸਿਰ ਤੋਂ ਟੱਪਿਆ ਪਿਆਗਾ।
ਅਜੇ ਤੁਸੀਂ ਕਹਿ ਰਹੇ ਹੋ ਗੱਲ ਕੀ ਹੋਈ ਆ? ਲਾਡੀ, ਇਸ ਘਰ ਵਿੱਚ ਮੈਂ ਇੱਕ ਕੈਦੀਆਂ ਦੀ ਤਰ੍ਹਾਂ ਰਹਿ ਰਹੀ ਹਾਂ, ਕਿਸੇ ਨੂੰ ਕੋਈ ਫਿਕਰ ਨਹੀਂ ਹੈਗੀ। ਮੈਂ ਜੀ ਰਹੀ ਹਾਂ, ਮਰ ਰਹੀ ਹਾਂ, ਮੇਰੇ ਦਿਲ ਦਿਮਾਗ 'ਚ ਕੀ ਚੱਲ ਰਿਹਾ, ਤੁਸੀਂ ਇੱਕ ਵਾਰ ਨਹੀਂ ਪੁੱਛਦੇ ਵੀ ਸੁੱਖ ਤੈਨੂੰ ਕੁਝ ਚਾਹੀਦਾ ਕਿ ਨਹੀਂ। ਇੱਕ ਵਾਰੀ ਮੈਨੂੰ ਗੱਲ ਵੀ ਨਹੀਂ ਕਰਦੇ। ਪਹਿਲਾਂ ਸਭ ਕੁਝ ਠੀਕ ਸੀ, ਜੇ ਐਦਾਂ ਹੀ ਆ ਤਾਂ ਮੈਨੂੰ ਡਿਵੋਰਸ ਦੇ ਦਿੰਦੇ, ਮੇਰੀ ਜ਼ਿੰਦਗੀ ਕਿਉਂ ਖਰਾਬ ਕੀਤੀ?
ਬਾਹਲੀ ਨਾ ਮੇਰੇ ਨਾਲ ਬਕਵਾਸ ਨਾ ਕਰ, ਠੀਕ ਆ ਨਾ? ਜੇ ਤੂੰ ਖੁੱਲ ਕੇ ਜਿਉਣਾ ਚਾਹੁੰਦੀ ਆ, ਜਾਂ ਵਗ ਜਾ ਆਪਦੇ ਪਿੰਡ, ਉੱਥੇ ਜਾ ਕੇ ਜਿਉ ਲਾ ਆਪਦੇ ਮਾਂ ਪਿਓ ਕੋਲੇ। ਇੱਥੇ ਨਾ ਲੱਛਣ ਜੇ ਕਰਨ ਦੀ ਲੋੜ ਨਹੀਂ। ਆ ਰੋ ਕੇ ਕਿਹਨੂੰ ਦਿਖਾਉਣੀ ਆ? ਜ਼ਿੰਦਗੀ ਤੇਰੀ ਨਹੀਂ ਖਰਾਬ ਹੋਈ, ਜ਼ਿੰਦਗੀ ਜ਼ਿੰਦਗੀ ਤਾਂ ਸਗੋਂ ਮੇਰੀ ਖਰਾਬ ਹੋਈ ਹੈ।
ਲਾਡੀ, ਜੇ ਇਹੀ ਗੱਲ ਸੀ ਤਾਂ ਤੁਸੀਂ ਵਿਆਹ ਤੋਂ ਉਹਦੇ ਬਾਅਦ ਮੈਨੂੰ ਕਹਿ ਦਿੰਦੇ, ਮੈਨੂੰ ਡਿਵੋਰਸ ਦੇ ਦਿੰਦੇ, ਕੋਈ ਪ੍ਰੋਬਲਮ ਨਹੀਂ ਸੀ।
ਮੇਰੀ ਗੱਲ ਸੁਣ।
ਵਿਆਹ ਦੇ ਦਸ ਸਾਲ ਬਾਅਦ ਤੁਸੀਂ ਇਹ ਗੱਲ ਕਹਿ ਰਹੇ ਹੋ।
ਉਹ ਮੈਨੂੰ ਪਤਾ ਸੀਗਾ ਵੀ ਤੇਰੇ ਜਵਾਕ ਨਹੀਂ ਹੁੰਦਾ ਹੈ। ਦੱਸ, ਜੇ ਮੈਨੂੰ ਉਹਦੀ ਪਤਾ ਲੱਗ ਜਾਂਦਾ ਨਾ, ਤਾਂ ਮੈਂ ਤੇਰੇ ਨਾਲ ਵਿਆਹ ਹੀ ਨਹੀਂ ਕਰਾਉਣਾ ਸੀਗਾ। ਪਹਿਲਾਂ ਵੀ ਤੈਨੂੰ ਤਾਂ ਹੀ ਛੱਡਿਆ ਹੋਊਗਾ ਤੇਰੇ ਘਰ ਵਾਲੇ ਨੇ, ਜਦੋਂ ਤੇਰੇ ਜਵਾਕ ਨਹੀਂ ਸੀ ਹੁੰਦਾ। ਉਸ ਤੋਂ ਬਾਅਦ ਮੇਰੀ ਜ਼ਿੰਦਗੀ ਖਰਾਬ ਕਰਨ ਵਾਸਤੇ ਇੱਥੇ ਆ ਗਈ ਤੂੰ।
ਲਾਡੀ, ਗੱਲਾਂ ਤਾਂ ਸਾਰੀਆਂ ਜਾਇਜ਼ ਹੁੰਦੀਆਂ ਨੇ, ਸਭ ਕੁਝ ਹੋ ਜਾਂਦਾ ਬੰਦਾ ਕਰਨ ਵਾਲਾ ਹੋਵੇ। ਤੁਸੀਂ ਪਹਿਲਾਂ ਮੈਨੂੰ ਝੂਠੇ ਲਾਰਿਆਂ 'ਚ ਰੱਖਿਆ ਵੀ ਕੋਈ ਗੱਲ ਨਹੀਂ, ਬੱਚਾ ਗੋਦ ਲੈ ਲਾਂਗੇ। ਮੈਂ ਕਿਹੜਾ ਦੁਖੀ ਨਹੀਂ ਹੈਗੀ ਇਸ ਗੱਲ ਤੋਂ ਕਿ ਤੁਹਾਨੂੰ ਇਕੱਲਿਆਂ ਨੂੰ ਪ੍ਰੋਬਲਮ ਹੈ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ।
ਪ੍ਰੋਬਲਮ ਕਿਉਂ ਨਹੀਂ ਹੈਗੀ? ਮੇਰੀ ਗੱਲ ਸੁਣ, ਠੀਕ ਹੈ? ਮੇਰਾ ਖਹਿੜਾ ਛੱਡ ਦੇ। ਮੈਂ ਤਾਂ ਤੇਥੋਂ ਖਹਿੜਾ ਛਡਾਉਣਾਗਾ, ਤਾਂ ਹੀ ਬਾਹਰ ਰਹਿਣਾਗਾ। ਆਹੀ ਗੱਲ ਕਹਾਉਣੀ ਸੀ ਨਾ, ਆਹੀ ਗੱਲ ਵਾਸਤੇ ਬਾਹਰ ਜਾਣਾ ਹੁੰਦਾ ਮੈਂ ਬਸ, ਠੀਕ ਹੈ ਨਾ? ਹਾਂ, ਮਾਰਦੀ ਹੈ ਭਕਾਈ ਮੇਰੇ ਨਾਲ।
ਲਾਡੀ, ਜੇ ਏਦਾਂ ਹੀ ਗੱਲ ਆ ਨਾ ਤਾਂ ਮੈਨੂੰ ਜਾਂ ਤਾਂ ਡਿਵੋਰਸ ਦੇ ਦਿਓ ਜਾਂ ਫਿਰ ਮੈਨੂੰ ਖਾਣੇ 'ਚ ਜ਼ਹਿਰ ਪਾ ਕੇ ਮੈਨੂੰ ਮਾਰ ਹੀ ਦਿਓ, ਸਭ ਕੁਝ ਖਤਮ ਹੀ ਹੋ ਜਾਏਗਾ। ਮੈਂ ਹੋਰ ਨਹੀਂ ਜੀਣਾ ਚਾਹੁੰਦੀ।
ਮੈਂ ਕਿਉਂ ਮਾਰਾਂ ਤੈਨੂੰ? ਮੈਂ ਆਪੇ ਆਪਦੇ ਹੱਥ ਖੂਨ ਰੰਗਾ, ਆਪੇ ਮਰਦਾ ਜਾ ਕੇ, ਜਾ ਆਪੇ ਮਰਦਾ, ਮੈਨੂੰ ਕਿਉਂ ਮਾਰਦੀਆਂ ਨਾਲ? ਇੰਨੀ ਤੰਗ ਆ ਤਾਂ ਆਪਦੇ ਮਾਪਿਆਂ ਨੂੰ ਫੋਨ ਕਰ, ਜਾ ਕੇ ਉੱਥੇ ਵਗ ਜਾ, ਨਾਲੇ ਮੇਰਾ ਖਹਿੜਾ ਛੱਡ ਇੱਥੇ। ਮੈਂ ਤਾਂ ਦੂਜਾ ਵਿਆਹ ਕਰਾ ਲੂੰਗਾ ਨਾ। ਨਾਲੇ ਲੋਕ ਸੌ ਸੌ ਕੁਛ ਸਾਨੂੰ ਬੋਲਦੇ ਨੇ, ਜਿਹੜਾ ਬਾਹਰੋਂ ਸੁਣਨਾ ਪੈਂਦਾ ਗਾ, ਉਹ ਤੁਹਾਨੂੰ ਹਟ ਜਾਂਗੇ ਅਸੀਂ।
ਲਾਡੀ, ਜੇ ਸ਼ੁਰੂਆਤ ਦੇ ਵਿੱਚ ਤੁਸੀਂ ਮੈਨੂੰ ਇਹ ਗੱਲਾਂ ਕਹਿ ਦਿੰਦੇ ਨਾ ਤੇ ਮੈਂ ਵਿਆਹ ਹੀ ਨਾ ਕਰਾਉਂਦੀ ਜਾਂ ਫਿਰ ਉਹਦੇ ਡਿਵੋਰਸ ਲੈ ਲੈਂਦੀ।
ਉਹ ਮੈਨੂੰ ਆਏ ਸੀ, ਮੈਨੂੰ ਆਏ ਸੀ ਵੀ ਕੀ ਪਤਾ ਤੇਰੀ ਕੁੱਖ ਹਰੀ ਹੋ ਜੇ, ਪਰ ਮੈਨੂੰ ਨਹੀਂ ਪਤਾ ਸੀ ਵੀ ਤੂੰ ਬਾਂਝ ਆ, ਬਾਂਝ ਹੀ ਰਹੇਂਗੀ, ਠੀਕ ਹੈ ਨਾ?
ਲਾਡੀ, ਸਿਰਫ ਬੱਚੇ ਕਰਕੇ ਹੀ ਆ, ਬੰਦੇ ਦੀ ਇੱਥੇ ਕੋਈ ਇੱਜ਼ਤ ਨਹੀਂ ਹੈਗੀ। ਤੁਹਾਨੂੰ ਮੇਰੇ ਨਾਲ ਉਦੋਂ ਤਾਂ ਬੜੀਆਂ ਗੱਲਾਂ ਕਰਦੇ ਸੀ, ਸੁੱਖ ਕੋਈ ਗੱਲ ਨਹੀਂ, ਪਿਆਰ ਨਾਲ ਸਭ ਕੁਝ ਠੀਕ ਹੋ ਜਾਊ। ਹੁਣ ਤੁਹਾਡਾ ਪਿਆਰ ਕਿੱਥੇ ਗਿਆ?
ਜਾ ਬੈਠੇ ਖੂਹ ਦੇ ਵਿੱਚ। ਕੋਈ ਆ ਗਿਆ ਬਾਹਰੋਂ ਆਇਆਗਾ, ਕੋਈ ਚਾਹ ਨਹੀਂ, ਕੋਈ ਪਾਣੀ ਨਹੀਂ, ਆਉਣ ਸਾਰ ਰੰਡੀ ਹੋਣਾ ਸਟਾਰਟ ਕਰ ਲਿਆ।
ਆਹੀ ਗੱਲਾਂ ਤੇਰੇ ਘਰੇ ਨਹੀਂ ਆਉਂਦਾ ਮੈਂ।
ਕੋਈ ਗੱਲ ਨਹੀਂ ਲਾਡੀ, ਤੁਸੀਂ ਖੁਸ਼ ਰਹੋ। ਤੁਹਾਡੀ ਲਾਈਫ ਵਿੱਚ ਮੈਂ ਹੀ ਚਲੀ ਜਾਂਦੀ ਹਾਂ, ਮੇਰੇ ਕਰਕੇ ਇਹਨੂੰ ਸਾਰੀਆਂ ਪ੍ਰੋਬਲਮ, ਮੰਮੀ ਨੂੰ, ਡੈਡੀ ਨੂੰ, ਸਾਰਿਆਂ ਨੂੰ, ਸਾਰਿਆਂ ਤੋਂ ਮੈਂ ਹੀ ਦੂਰ ਹੋ ਜਾਂਦੀ ਹਾਂ।
ਕੀ ਅੰਮਾ ਫੋਨ ਤੇ ਫੋਨ ਕਰੀ ਗਈ? ਤੈਨੂੰ ਕਿਹਾ ਸੀ ਨਾ ਮੈਂ ਮਾਮੀ ਮੇਰੇ ਕੋਲੇ ਬੈਠੀ ਹੋਈ, ਮੈਂ ਤੈਨੂੰ ਬਾਅਦ ਚੋਂ ਗੱਲ ਕਰੂੰਗਾ ਪਿੰਡ ਆ ਕੇ।
ਲੈ ਮੈਂ ਤਾਂ ਤੈਨੂੰ ਕੁਛ ਨਾ ਕੁਛ ਪੁੱਛਣਾ ਹੀ ਸੀਗਾ, ਮਾੜੀ ਜੀ ਗੱਲ ਦੱਸ ਕੇ ਮੁੜ ਕੇ ਫੋਨ ਕੱਟਤਾ, ਉਸ ਤੋਂ ਬਾਅਦ ਤੂੰ ਫੋਨ ਨਹੀਂ ਚੱਕਿਆਗਾ। ਹੋਰ ਮੈਂ ਕੀ ਕਰਦੀ ਫਿਰ?
ਉਹ ਦੱਸਣ ਲੱਗਿਆ ਸੀ ਮਾਂ, ਉਦੋਂ ਫਿਰ ਮਾਮੀ ਆ ਗਈ ਕੋਲੇ, ਕੀ ਦੱਸਦਾ ਫੋਨ ਤੇ? ਤਾਂ ਹੀ ਸਪੈਸ਼ਲ ਆਇਆ ਮਾਂ ਮੈਂ ਇੱਥੇ ਤੁਹਾਡੇ ਕੋਲੇ ਵੀ ਚੱਲ ਮੈਂ ਜਾ ਕੇ ਦੱਸੂੰਗਾ ਫੋਨ ਤੇ ਕੀ ਗੱਲ ਹੁੰਦੀ ਹੋਣੀ ਆ।
ਚੱਲ ਦੱਸ ਦੇ ਫਿਰ ਹੁਣ ਕੀ ਗੱਲ ਹੈਗੀ, ਮੈਨੂੰ ਤਾਂ ਆਪ ਨੂੰ ਚਿੰਤਾ ਹੋਈ ਪਈ ਸੀਗੀ।
ਦੋ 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 ਖੁਸ਼ਖਬਰੀਆਂ ਲੈ ਕੇ ਆਇਆ ਤੇਰੇ ਵਾਸਤੇ ਮੈਂ। ਤੂੰ ਕਹਿੰਦੀ ਸੀ ਨਾ ਨਿਕੰਮਾ, ਇਹ ਤਾਂ ਕੁਝ ਹੁੰਦਾ ਨਹੀਂ, ਤੂੰ ਤਾਂ ਉਹੀ ਤੁਰਿਆ ਫਿਰਦਾਗਾ, ਉਹ ਕਰਤਾ ਉਹੀ ਕੰਮ।
ਵੇ ਕੀ ਇਹੋ ਜਿਹਾ ਕੰਮ ਕਰਤਾ ਮੈਨੂੰ ਦੱਸ ਤਾਂ ਦੇ, ਤੂੰ ਤਾਂ ਹੋਰ ਹੀ ਚਿੰਤਾ 'ਚ ਪਾਈ ਬੈਠਾ ਮੈਨੂੰ।
ਉਹ ਮਾਂ ਤੂੰ ਕਿਉਂ ਐਂ ਕਰਦੀ ਹੁੰਨੀ ਆ? ਮੈਂ ਕੋਈ ਚੰਗਾ ਹੀ ਕਰਕੇ ਆਇਆ, ਤੂੰ ਕਿਉਂ ਹਰ ਟਾਈਮ ਮਾੜੀ ਸੋਚਦੀ ਹੁੰਨੀ ਆ? ਤੈਨੂੰ ਭਰੋਸਾ ਨਹੀਂ ਤੇਰੇ ਪੁੱਤ ਤੇ?
ਦੱਸੇਗਾ ਵੀ ਕੀ ਵੇ ਤੂੰ ਦੱਸੇਗਾ ਵੀ ਵੀ ਕੀ ਚੰਗਾ ਕਰਕੇ ਆਇਆਗਾ? ਐਂ ਕਹੀ ਐ ਨਾ ਭਰੋਸਾ ਨਹੀਂ, ਭਰੋਸਾ ਨਹੀਂ ਹੈਗਾ ਭਰੋਸਾ ਤੇਰੇ ਤੇ, ਦੱਸ ਦੇ ਹੁਣ ਕੀ ਕਰਕੇ ਆਇਆ।
ਉਹ ਤੂੰ ਕਹਿੰਦੀ ਹੁੰਦੀ ਸੀ ਉਹੀ ਫਿਰਦਾ ਉੱਥੇ, ਤੇਰੇ ਤੋਂ ਕੁਝ ਨਹੀਂ ਹੁੰਦਾ, ਤੂੰ ਨਿਕੰਮਾ ਫਲਾਨਾ ਢਮਕਾ। ਉਹ ਦੇਖ ਲੈ ਵੇਚਦਾ ਮੈਂ ਟਰੈਕਟਰ, ਜਿਹੜਾ ਮਾਮੀ ਕਹਿੰਦੀ ਹੁੰਦੀ ਸੁਪਨੇ ਜੁੜੇ ਹੋਏ ਆ, ਉਹ ਵੇਚਦੇ ਸੁਪਨੇ ਮਾਮੀ ਦੇ।
ਵੇ ਸੱਚੀ ਵੇ ਤੇਰੀ ਮਾਮੀ ਬੋਲੀ ਤਾਂ ਨਹੀਂ ਕੁਛ? ਵੇ ਕੀ ਕਹਿੰਦੀ ਸੀ ਮੈਨੂੰ ਦੱਸ ਤਾਂ ਦੇ ਹੁਣ ਸਮਾਰ ਕੇ। ਟਰੈਕਟਰ ਤਾਂ ਚੱਲ ਤੂੰ ਵੇਚਤਾ, ਐਂ ਕਿਵੇਂ ਮੰਨ ਗਈ ਉਹ?
ਤੂੰ ਟਰੈਕਟਰ ਹੀ ਵੇਚਣਾ ਚਾਹੁੰਦੀ ਸੀ ਮਾਂ, ਵੇਚਦਾ ਟਰੈਕਟਰ।
ਵੇ ਮੈਨੂੰ ਐ ਤਾਂ ਦੱਸ, ਜਿਹੜੇ ਉਹ ਪੈਸੇ ਮਿਲੇ ਟਰੈਕਟਰ ਦੇ ਉਹ ਕਿਹਦੇ ਕੋਲੇ ਆ?
ਉਹ ਪੈਸੇ ਦਾ ਕੇਰਾ ਮਾਂ ਮਾਮੀ ਨੂੰ ਹੀ ਫੜਾਉਣੇ ਪੈਣਗੇ। ਸੱਤਰ ਹਜ਼ਾਰ ਦਾ ਕਿਹਾ ਮਾਮੀ ਨੂੰ, ਠੀਕ ਹੈ, ਤੇ ਵੇਚਿਆ ਮੈਂ ਲੱਖ ਤੋਂ ਉੱਤੇ ਉੱਤੇ ਆ ਸਾਰੇ ਪੈਸੇ।
ਅੱਛਾ, ਤੇ ਬਾਕੀ ਪੈਸੇ ਤੇਰੇ ਕੋਲੇ ਆ?
ਹਾਂ ਉਹ ਤਾਂ ਮੇਰੇ ਕੋਲ ਹੀ ਆ ਫਿਰ ਬਾਕੀ ਦਾ।
ਚੱਲ ਆਹ ਤਾਂ ਵਧੀਆ ਹੋ ਗਿਆ।
ਹੋਰ
ਤੇ ਆਪਾਂ ਪਸ਼ੂਆਂ ਦਾ ਵੀ ਜੱਬ ਵੜ ਦਿੰਦਾ।
ਉਹ ਹੌਲੀ ਹੌਲੀ ਕਰੂੰਗਾ ਹੁਣ, ਇੱਕੋ ਦਮ ਤੂੰ ਤਾਂ ਐਂ ਹੱਥਾਂ ਦੇ ਸਰੋਂ ਜਮਾਉਣੀ ਆ ਯਾਰ ਮਾਂ, ਇੱਕੋ ਦਮ ਹੀ ਹੋ ਜੇ ਸਾਰਾ ਕੁਝ, ਹੌਲੀ ਹੌਲੀ ਸਾਰਾ ਕੁਝ ਪਕਵਾ ਦੂੰਗਾ, ਟੈਨਸ਼ਨ ਨਾ ਲੈ, ਤੇਰੇ ਨਾਲੋਂ ਵੱਧ ਟੈਨਸ਼ਨ ਆ ਮੈਨੂੰ।
ਵੇ ਮੈਨੂੰ ਐ ਮੈਨੂੰ ਆਇਆਗਾ ਉਹ ਤਾਂ ਤਾਂ ਹੈਗੀ ਆ, ਪਰ ਮੈਨੂੰ ਆਇਆਗਾ ਉਹ ਵੇਚ ਕੇ ਉੱਥੋਂ ਨਿਬੇੜ ਕੇ ਸਾਰਾ ਕੁਛ ਆਪਾਂ ਇੱਥੇ ਲਿਆ ਗਏ, ਐ ਨਹੀਂ ਪਤਾ ਕਿਹੜੇ ਵੇਲੇ ਆ ਕੇ ਕੁੜੀ ਜੀ ਬਹਿ ਜੇ ਉੱਥੇ।
ਇੱਥੇ ਲੈ ਕੇ ਆਵਾਂਗੇ। ਤੇ ਹੋਰ ਉਹ ਨਹੀਂ ਆਉਂਦੀ, ਨਾਲੇ ਉਹ ਜਿਹੜੇ ਆਉਂਦੇ ਸੀ ਨਾ ਉਹਦੇ ਨਾਲ ਜਿਨ੍ਹਾਂ ਦੇ ਘਰੇ ਰਹਿੰਦੀ ਆ ਉਹ, ਤੇ ਉਦਣ ਵੀ ਆਏ ਸੀਗੇ ਉਹ, ਬਸ ਫਿਰ ਕੀ ਭਜਾ ਤੇ ਉਹਨਾਂ ਨੂੰ, ਬਾਹਲੀ ਬੇਇੱਜ਼ਤੀ ਕੀਤੀ ਆ ਮੈਂ, ਹੁਣ ਨਹੀਂ ਆਉਂਦੇ ਉਹ।
ਹਾਂ ਅੱਛਾ, ਲੈ ਆ ਤਾਂ ਤੂੰ ਕੀਤਾ ਵਧੀਆ, ਜਿਹੜੇ ਉਹ ਦੁਬਾਰਾ ਇੱਥੇ ਨਹੀਂ ਆਉਣਗੇ।
ਹੂੰ।
ਪਰ ਮੈਂ ਤੈਨੂੰ ਇੱਕ ਗੱਲ ਦੱਸਦੀ ਹੈਗੀ, ਉਹ ਤਾਂ ਭਾਵੇਂ ਇੱਥੇ ਨਾ ਆਉਣ, ਪਰ ਤੇਰੀ ਮਾਮੀ ਦਾ ਮੈਨੂੰ ਪਤਾ ਗਾ, ਕਿਤੇ ਉਹੀ ਗੱਲ ਮਨਿੰਦਰ ਨੂੰ ਜਾ ਕੇ ਮਿਲਿਆ ਵੇ, ਫੇਰ ਉਹੀ ਜੱਬ ਖੜਾ ਹੋ ਜੇ।
ਉਹ ਯਾਰ ਮੇਰੀ ਗੱਲ ਸੁਣ ਲਾ ਮਾਂ, ਮਾਮੀ ਨੇ ਬੇਇੱਜ਼ਤੀ ਵਾਲੀ ਕੀਤੀ, ਉਹਨੇ ਸਿੱਧਾ ਕਹਿਤਾ ਕਹਿੰਦੀ ਹੁਣ ਤਾਂ ਆ ਗਿਆ, ਅੱਜ ਤੋਂ ਬਾਅਦ ਮੇਰੇ ਘਰੇ ਵੜਨ ਦੀ ਲੋੜ ਨਹੀਂ।
ਅੱਛਾ ਚਲ ਉਹ ਤਾਂ ਗੱਲ ਠੀਕ ਹੈ ਕਿ ਮੈਂ ਤੈਨੂੰ ਐ ਕਹਿੰਦੀ ਹੈਗੀ ਆਪਾਂ ਮਨਿੰਦਰ ਕੋਲੇ ਜਾਈਏ ਇੱਕ ਵਾਰੀ, ਮਨਿੰਦਰ ਨੂੰ ਜਾ ਕੇ ਨਾ ਸਾਰਾ ਕੁਝ ਸਿਖਾਇਆ ਉਹਨੇ ਆਪਾਂ, ਜਿਹੜੀ ਤੇਰੀ ਮਾਮੀ ਨੂੰ ਮਿਲੇ ਹੀ ਨਾ ਮੁੜ ਕੇ ਉਹ।
ਹੋਰ ਆ ਵੀ ਗੱਲ ਠੀਕ ਆ ਮਾਂ ਤੇਰੀ, ਹਨਾ, ਆਹੀਂ ਕਰਾਂਗੇ।
ਆਹੋ ਐਂ ਕਰਾਂਗੇ ਹੁਣ ਆਪਾਂ, ਕੋਈ ਗੱਲ ਨਹੀਂ।
ਹੋਰ ਚੱਲ ਮੈਂ ਕਿਹਾ ਫਿਰ ਉੱਥੇ ਜਾਊਂਗਾ ਬਾਜੂ, ਆਹੀਂ ਕਰਾਂਗੇ।
ਤੇ ਜਾਣਾ ਤੈਨੂੰ ਪਊਗਾ ਹੁਣ ਉੱਥੇ।
ਉਹ ਤਾਂ ਫਿਰ ਜਾਊਂ।
ਲੈ ਵੀ ਪੁੱਤ, ਚੱਕ ਲੈ ਲੈ ਜਿਹੜਾ ਕੁਛ ਮਰਜ਼ੀ ਇੱਥੋਂ।
ਠੀਕ ਆ ਅੰਕਲ।
ਲੈ ਪੁੱਤ, ਜਿਹੜਾ ਮਰਜ਼ੀ ਲੈ ਲਾ, ਆ ਤਿੰਨਾਂ ਤੋਂ ਪਸੰਦ ਕਰ ਲੈ ਹੁਣ ਜਿਹੜਾ ਕਰਨਾ।
ਅੰਕਲ, ਆ ਤਾਂ ਮੈਨੂੰ ਨਾ ਛੋਟੇ ਜਵਾਕਾਂ ਜਿਹਾ ਲੱਗਦਾ।
ਫਿਰ ਤੇਰੀ ਮੰਮਾ ਵਾਸਤੇ ਇਹਨਾਂ ਚੋਂ ਲੈ ਲੈ।
ਇਹਨਾਂ ਚੋਂ ਮੈਨੂੰ ਤਾਂ ਦੋਨੇ ਹੀ ਪਸੰਦ ਆ, ਤੁਸੀਂ ਦੱਸੋ ਕਿਹੜਾ ਲਈਏ? ਅਹ, ਆ ਆ ਨਾ ਲੈ ਲਈ ਅੰਕਲ।
ਜਿਹੜਾ ਪੁੱਤ ਮਰਜ਼ੀ ਲੈ ਲਾ, ਮੈਂ ਤਾਂ ਗੱਲ ਤੇਰੇ ਤੇ ਸੱਟਦੀ। ਲੈ ਆ ਲੈ ਲੈ ਪੁੱਤ। ਲੈ ਬਾਈ, ਆ ਪੈਕ ਕਰ ਦੋ। ਕਿੱਧਰ ਗਿਆ ਵੀਰਾ? ਆ ਜਾਓ ਬਾਈ, ਇਹਨੂੰ ਕਰ ਦੋ ਪੈਕ, ਠੀਕ ਆ?
ਠੀਕ ਹੈ ਜੀ।
ਹਾਂ,
ਤੇ ਅੰਕਲ, ਇਹ ਤੇ ਨਾਮ ਲਿਖ ਦਿਓ।
ਕੀ ਨਾਂ ਲਿਖਣਾ ਇਹਦੇ ਤੇ?
ਇਹਦੇ ਤੇ ਮ- ਮੰਮੀ ਦਾ ਨਾਮ ਲਿਖਾਵਾਂ ਕਿ ਮੇਰੀ ਮੰਮੀ ਲਿਖਾਵਾਂ? ਮੇਰੀ ਮਾਂ ਲਿਖਾ ਲਾ।
ਹਾਂ, ਤੂੰ ਆਪਦੀ ਮਾਂ ਲਿਖਾ ਲਾ, ਠੀਕ ਆ?
ਹਾਂ
ਲੈ ਲਿਖਾ ਲਾ।
ਅੰਕਲ, ਇਹ ਤੇ ਨਾਮ ਲਿਖ ਦਿਓ।
ਪਿਆਰੀ ਮਾਂ ਲਿਖਾਉਣਾ, ਕੀ ਲਿਖਾਉਣਾ?
ਹਾਂ, ਚਲੋ ਪਿਆਰੀ ਮਾਂ ਲਿਖਾ ਦਿਓ।
ਹਾਂਜੀ, ਲੈ ਬਾਈ, ਕਰ ਦੇ ਕੁੜੀ ਦੀ ਖਵਾਇਸ਼ ਪੂਰੀ, ਠੀਕ ਆ? ਜਿਹੜਾ ਕੁਛ ਮੇਰੀ ਧੀ ਕਹਿੰਦੀ ਆ ਨਾ, ਉਹ ਲਿਖ ਦੇ ਇਹਦੇ ਤੇ।
ਠੀਕ ਹੈ ਜੀ।
ਬਾਈ ਨੂੰ ਗਾਹਕ ਤੋਰਨ ਦੇ, ਹੋਰ ਵੀ ਜਿਹੜੀਆਂ ਚੀਜ਼ਾਂ ਤੂੰ ਲੈਣੀਆਂ ਨਾ, ਸਾਰੀਆਂ ਲੈ ਲਈ, ਮੁੜ ਕੇ ਆਪਾਂ ਫ੍ਰੀ ਹੋ ਕੇ ਗੱਲ ਕਰਾਂਗੇ। ਲੈ ਕੀ ਨਾਂ ਲਿਖਣਾ?
ਅਹ, ਪਿਆਰੀ ਮਾਂ।
ਸਪੈਲਿੰਗ ਸਪੈਲਿੰਗ ਦੱਸੀ।
ਮੈਂ ਤਾਂ ਕਹਿੰਦਾ ਪੰਜਾਬੀ ਚ ਲਿਖ ਦੇ।
ਪੰਜਾਬੀ 'ਚ ਹੀ ਲਿਖ ਦਿਓ।
ਉਹਦਾ ਪੀ ਪਤਾ।
ਚੱਲ।
ਕੋਈ ਗੱਲ ਨਹੀਂ, ਇਹਦੇ ਨਾਲ ਹੀ।
P Y
ਹਾਂ,
A R I, ਪਿਆਰੀ ਮਾਂ ਡਬਲ ਏ।
A I ਐਮ।
ਲੈ ਪਿਆਰੀ ਮਾਂ ਬਣ ਗਿਆ। ਲੈ ਵੀ ਪੁੱਤ, ਖੁਸ਼ ਆ ਹੁਣ?
ਹਮ ਹਾਂਜੀ।
ਹੋਰ ਦੱਸ ਕੀ ਲੈਣਾ?
ਹੋਰ ਬਸ ਇਹਨਾਂ ਨਾਲ ਕੈਂਡਲ ਤੇ ਨਾਈਫ ਦੇ ਦਿਓ। ਹੋਰ ਕੁਝ ਖਾਣ ਨੂੰ ਵੇਖ ਲੈਂਦੇ ਆ।
ਸੈਂਡਵਿਚ ਵਗੈਰਾ ਪਿਆ ਜਾਂ ਪੀਜ਼ਾ ਵਗੈਰਾ ਪਿਆ।
ਸੈਂਡਵਿਚ, ਪੀਜ਼ਾ ਤਾਂ ਮੰਮੀ ਖਾਂਦੀ ਨਹੀਂ ਅੰਕਲ।
ਖਾਂਦੀ ਨੀ? ਲੈ ਜਿਹੜਾ ਕੁਛ ਤੂੰ ਕਹਿੰਦਾ ਨਾ, ਉਹ ਲੈ ਲਾ।
ਨਹੀਂ,
ਦੱਸ।
ਤੁਹਾਨੂੰ ਪਤਾ ਆਂਟੀ ਵੀ ਬਿਮਾਰ, ਆਂਟੀ ਨੇ ਵੀ ਨਹੀਂ ਖਾਣਾ ਕੁਝ।
ਉਹ ਖਾਣਗੇ ਪੁੱਤ, ਅੱਜ ਮਨਿੰਦਰ ਦਾ ਜਨਮ ਦਿਨ ਆ ਤੇਰੀ ਮੰਮੀ ਦਾ, ਠੀਕ ਆ ਨਾ? ਅੱਜ ਤਾਂ ਸਾਰੇ ਖਾਣਗੇ। ਜਦੋਂ ਉਹਨਾਂ ਨੂੰ ਵੀ ਪਤਾ ਲੱਗ ਗਿਆ ਨਾ ਕਿ ਮਨਿੰਦਰ ਦਾ ਜਨਮ ਦਿਨ ਆ, ਫਿਰ ਤਾਂ ਸਾਰੇ ਖੁਸ਼ ਹੋ ਜਾਣਗੇ, ਠੀਕ ਆ ਨਾ?
ਹਾਂ, ਠੀਕ ਹੈ।
ਲੈ ਬਾਈ, ਇਹਨੂੰ ਪੈਕ ਕਰਕੇ ਹੋਰ ਜਿਹੜਾ ਕੁਝ ਵੀ ਕੁੜੀ ਕਹਿੰਦੀ ਆ ਨਾ, ਸਾਰਾ ਕੁਝ ਪੈਕ ਕਰ ਦੇ, ਠੀਕ ਆ? ਲੈ ਉਰੇ ਆ ਕੇ ਦੇਖ ਲੈ ਪੁੱਤ, ਇੱਥੇ ਆ ਕੇ ਦੇਖ ਲੈ। ਲੈ ਜਿਹੜੀ ਚੀਜ਼ ਲੈਣੀ ਆ, ਇਹਨਾਂ ਕੋਲੇ ਸੈਂਡਵਿਚ, ਕੁਲਚੇ, ਜੇ ਕੋਈ ਠੰਡਾ ਠੁੰਡਾ ਲੈਣਾ, ਸਾਰੇ ਸਾਰੀਆਂ ਚੀਜ਼ਾਂ ਪਈਆਂ।
ਠੰਡਾ ਲੈ ਲੈਣੇ ਆਪਾਂ। ਆਪਾਂ ਕੋਕ ਲੈ ਲੈਣੇ ਆ ਅੰਕਲ ਨਾਲ।
ਲੈ ਕੋਕ ਲੈ ਲੈ, ਠੀਕ ਆ? ਹਾਂ, ਕੋਈ ਗੱਲ ਨਹੀਂ ਬਾਈ, ਧੰਨਵਾਦ ਬਾਈ।
ਠੀਕ ਹੈ ਅੰਕਲ।
ਲੈ ਵੀ ਹਰਪ੍ਰੀਤ, ਖੁਸ਼ ਆ ਹੁਣ ਪੁੱਤ?
ਮੈਂ ਤਾਂ ਬਹੁਤ ਖੁਸ਼ ਆ। ਹੁਣ ਦੇਖਿਓ ਮੰਮੀ ਵੀ ਬਾਹਲੀ ਖੁਸ਼ ਹੋ ਜੂਗੀ ਦੇਖ ਕੇ।
ਲੈ ਮੈਨੂੰ ਤੂੰ ਹੁਣ ਦੱਸਿਆ ਹੀ ਨਹੀਂ ਵੀ ਮੈਂ ਤੇਰੀ ਮੰਮਾ ਲਈ ਕੀ ਗਿਫਟ ਲਵਾਂ।
ਲੈ ਅੰਕਲ, ਇੰਨਾ ਕੁਛ ਕਰੀ ਜਾਂਦੇ, ਮੰਮਾ ਲਈ ਇਹੀ ਗਿਫਟ ਆ।
ਉਹ ਨਹੀਂ ਪੁੱਤ, ਇਹ ਤਾਂ ਤੇਰਾ ਗਿਫਟ ਆ, ਇਹ ਤਾਂ ਤੇਰੇ ਵੱਲੋਂ ਆ।
ਬਾਕੀ
ਹੁਣ ਮੈਂ ਦੱਸ ਕੀ ਲਵਾਂ ਤੇਰੀ ਮੰਮਾ ਵਾਸਤੇ?
ਮੰਮਾ ਵਾਸਤੇ ਨਾ ਬਸ ਤੁਸੀਂ ਨਾਨੀ ਨੂੰ ਮਨਾ ਲਓ ਛੇਤੀ ਛੇਤੀ, ਉਧਰ ਫ੍ਰੀ ਹੋ ਜਾਓ, ਉਹੀ ਗਿਫਟ ਹੈ।
ਉਹ ਪੁੱਤ ਤੂੰ ਕਮਲਾ ਨਾ ਹੋ, ਮੇਰੀ ਗੱਲ ਸੁਣ, ਨਾਨੀ ਤੈਨੂੰ ਦੱਸਿਆ ਹਰਿਆਣੇ 'ਚ ਗਈ ਵੀ ਆ, ਉਹਨੂੰ ਆ ਜਾਣ ਦੇ। ਜਦੋਂ ਵੀ ਆ ਗਈ ਨਾ, ਮੈਂ ਨਾਲ ਦੀ ਨਾਲ ਉਹਨੂੰ ਇੱਥੇ ਬਿਠਾ ਲਿਆਉਂ ਗੱਡੀ ਤੇ, ਠੀਕ ਆ ਨਾ?
ਤੁਸੀਂ ਆਈ ਨਹੀਂ ਪੁੱਛਿਆ ਕਿੰਨੇ ਦਿਨ ਲੱਗਣਗੇ ਉਧਰ?
ਉਹ ਪੁੱਤ, ਉਹ ਤਾਂ ਮੈਂ ਪੁੱਛਣਾ ਭੁੱਲ ਗਿਆ। ਇੱਕ ਨਾ ਤੇਰੀ ਨਾਨੀ ਕੋਲੇ ਫੋਨ ਵੀ ਹੈ ਨਹੀਂਗਾ। ਜੇ ਤੇਰੀ ਨਾਨੀ ਕੋਲੇ ਫੋਨ ਹੁੰਦਾ, ਫਿਰ ਆਪਾਂ ਫੋਨ ਮਾਰ ਕੇ ਦੱਸ ਦਿੰਦੇ ਵੀ ਭਾਈ ਅੱਜ ਮਨਿੰਦਰ ਦਾ ਜਨਮ ਦਿਨ ਆ। ਕਿਉਂ, ਉਹ ਤਾਂ ਵਿਚਾਰੀ ਅਨਪੜ੍ਹ ਆ, ਉਹ ਭੁੱਲ ਗਈ ਹੋਊਗੀ ਹਨਾ, ਉਹਦੇ ਯਾਦ ਨਹੀਂ ਰਹਿੰਦਾ।
ਹਾਂਜੀ। ਚਲੋ ਕੋਈ ਗੱਲ ਨਹੀਂ, ਜਦੋਂ ਵੀ ਫੋਨ ਕਰੇ ਨਾ ਕਿਸੇ ਦਾ ਫੜ ਕੇ ਨਾਨੀ, ਤਾਂ ਤੁਸੀਂ ਗੱਲ ਕਰ ਲਿਓ।
ਹਾਂ ਹਾਂ, ਗੱਲ ਕਰ ਲਓ। ਬਾਕੀ ਉਹ ਤਾਂ ਸਰਪ੍ਰਾਈਜ਼ ਹੀ ਹੋਊ ਤੇਰੀ ਮੰਮਾ ਲਈ, ਉਹ ਤਾਂ ਜਦੋਂ ਵੀ ਆ ਗਈ ਉਦੋਂ ਹੀ ਸਰਪ੍ਰਾਈਜ਼ ਹੋਊ, ਉਹਦੇ ਫੇਰ ਆਪਾਂ ਕੇਕ ਕੱਟ ਲਾਂਗੇ।
ਫਿਰ ਆਪਾਂ ਨੂੰ ਕਿਵੇਂ ਪਤਾ ਲੱਗੂ ਨਾਨੀ ਆ ਗਈ ਹਰਿਆਣੇ ਚੋਂ?
ਉਹ ਕੋਈ ਗੱਲ ਨਹੀਂ ਪੁੱਤ, ਦੋ ਚਾਰ ਦਿਨਾਂ ਤੱਕ ਮੈਂ ਗੇੜਾ ਮਾਰ ਆਉਂਗਾ। ਆਪਣੇ ਕੋਲੇ ਕਿਹੜਾ ਬਗਾਨੀ ਗੱਡੀ ਮੰਗਣੀ ਆ, ਆਪਦੀ ਗੱਡੀ ਆ, ਜਾ ਕੇ ਗੇੜਾ ਮਾਰ ਕੇ ਪਤਾ ਕਰ ਲਾਂਗੇ।
ਅੰਕਲ ਉਹ ਐਕਟੀ ਮੈਂ ਜਾਊਂਗੀ, ਜੇ ਤੁਸੀਂ ਨਾਨੀ ਕੋਲ ਗਏ ਨਾ ਮੈਨੂੰ ਲੈ ਕੇ ਚੱਲਿਓ ਨਾਲ।
ਹਾਂ ਦੇਖ, ਜੇ ਮੈਂ ਡਿਊਟੀ ਤੋਂ ਆਉਂਦਾ ਹੋਏ ਜਾ ਕੇ ਆਇਆ ਫੇਰ ਤਾਂ ਨਹੀਂ ਭਾਈ ਮੈਂ ਤੈਨੂੰ ਕਹਿੰਦਾ, ਜੇ ਮੈਂ ਘਰੋਂ ਗਿਆ ਫੇਰ ਮੈਂ ਉਹਦੇ ਪੁੱਤ ਨੂੰ ਨਾਲ ਲੈ ਕੇ ਜਾਊਂ, ਠੀਕ ਆ?
ਹਾਂਜੀ, ਪੱਕਾ ਲੈ ਕੇ ਜਾਈਓ।
ਚੱਲ ਆ ਜਾ ਚੱਲੀਏ।
ਚਲ।
ਲਾਡੀ ਇਹੀ ਚਾਹੁੰਦਾ ਨਾ ਕਿ ਮੈਂ ਉਹਦੀ ਜ਼ਿੰਦਗੀ 'ਚੋਂ ਹਮੇਸ਼ਾ ਲਈ ਚਲੀ ਜਾਵਾਂ। ਮੈਂ ਲਾਡੀ ਦੀ ਜ਼ਿੰਦਗੀ 'ਚੋਂ ਹਮੇਸ਼ਾ ਲਈ ਚਲੀ ਜਾਂਦੀ ਆ। ਸੁੱਖ, ਤੂੰ ਇਹ ਕੀ ਕਰਨ ਜਾ ਰਹੀ ਆ? ਮੈਂ ਲਾਡੀ ਨੂੰ ਕਦੇ ਵੀ ਨਹੀਂ ਛੱਡ ਸਕਦੀ।
ਨੈਣੀ ਅਥਰੂ ਬੁੱਲਾਂ ਤੇ ਹੌਕੇ ਨੇ, ਨੈਣੀ ਅਥਰੂ ਬੁੱਲਾਂ ਤੇ ਹੌਕੇ ਨੇ, ਕਿਆ ਲੇਖਾ ਇਸ਼ਕ
ਲਾਡੀ, ਮੈਂ ਤੁਹਾਡਾ ਦੂਜਾ ਵਿਆਹ ਕਰਾਉਣਾ ਚਾਹੁੰਦੀ ਹਾਂ।
ਕਿਉਂ, ਕਿਹੜੀ ਗੱਲ ਤੋਂ? ਮੇਰੀ ਗੱਲ ਸੁਣ ਲੈ, ਠੀਕ ਹੈ? ਆ ਛੱਡ ਦੇ ਪਰੇ ਫੋਨ ਜਾ, ਮੈਂ ਨਹੀਂ ਕਰਾਉਣਾ ਦੂਜਾ ਵਿਆਹ ਕਿਸੇ ਨਾਲ ਵੀ।
ਕਿਉਂ ਨਹੀਂ ਕਰਾਉਣਾ ਲਾਡੀ? ਤੁਹਾਨੂੰ ਵੀ ਪਤਾ ਵੀ ਆਪਾਂ ਨੂੰ ਬੱਚੇ ਦੀ ਲੋੜ ਆ, ਤੇ ਨਾਲੇ ਪਹਿਲਾਂ ਤਾਂ ਮੈਂ ਰਾਜੀ ਨਹੀਂ ਸੀਗੀ, ਹੁਣ ਮੈਂ ਆਪ ਕਹਿ ਰਹੀ ਹਾਂ ਤੁਹਾਨੂੰ, ਮੈਨੂੰ ਕੋਈ ਪ੍ਰੋਬਲਮ ਨਹੀਂ।
ਉਹ ਬਾਬਾ ਗੁਰੂ, ਮੈਂ ਨਹੀਂ ਕਰਾਉਣਾ ਵਿਆਹ, ਬਸ ਤੈਨੂੰ ਮੈਂ ਦੱਸਤਾ ਨਾ, ਮੈਂ ਬਸ ਐਂ ਠੀਕ।
ਨਹੀਂ, ਮੈਂ ਲਾਡੀ ਤੋਂ ਦੂਰ ਨਹੀਂ ਜਾ ਸਕਦੀ। ਲਾਡੀ ਚਾਹੇ ਮੇਰੇ ਨਾਲ ਗੁੱਸੇ ਆ, ਪਰ ਮੈਨੂੰ ਪਤਾ ਲਾਡੀ ਹਜੇ ਵੀ ਮੈਨੂੰ ਬਹੁਤ ਪਿਆਰ ਕਰਦਾ। ਪੱਕਾ ਉਹਦੇ ਦਿਮਾਗ ਵਿੱਚ ਕੋਈ ਟੈਨਸ਼ਨ ਚੱਲ ਰਹੀ ਹੋਣੀ ਹੈ ਜਾਂ ਕੋਈ ਏਦਾਂ ਦੀ ਗੱਲ ਹੋਣੀ ਹੈ ਜਿਹੜੀ ਉਹ ਮੈਨੂੰ ਦੱਸ ਨਹੀਂ ਰਿਹਾ, ਤੇ ਅੰਦਰ ਹੀ ਅੰਦਰ ਉਹ ਜੂਝ ਰਿਹਾ ਉਸ ਗੱਲ ਨਾਲ। ਮੈਨੂੰ ਲੱਗਦਾ ਮੈਂ ਬਹੁਤ ਵੱਡੀ ਗਲਤੀ ਕਰਨ ਜਾ ਰਹੀ ਸੀ। ਉਹੀ ਲਾਡੀ ਆ ਜਿਹੜਾ ਮੈਨੂੰ ਕਹਿੰਦਾ ਸੀ ਵੀ ਕੋਈ ਗੱਲ ਨਹੀਂ ਸੁੱਖ, ਸਭ ਕੁਝ ਠੀਕ ਹੋ ਜਾਊਗਾ, ਪਰ ਮੈਂ ਦੂਜਾ ਵਿਆਹ ਨਹੀਂ ਕਰਾਉਣਾ, ਤੇ ਅੱਜ ਉਹਨੇ ਦੂਜੇ ਵਿਆਹ ਦੀ ਗੱਲ ਕੀਤੀ।
ਪੱਕਾ ਉਹ ਕਿਸੇ ਬਹੁਤ ਵੱਡੀ ਟੈਨਸ਼ਨ ਦੇ ਵਿੱਚ ਆ ਤੇ ਮੈਨੂੰ ਲੱਗਦਾ ਮੈਨੂੰ ਉਹਨੂੰ ਪਿਆਰ ਨਾਲ ਬਿਠਾ ਕੇ ਗੱਲ ਪੁੱਛਣੀ ਚਾਹੀਦੀ ਆ। ਮਰ ਕੇ ਤਾਂ ਕੋਈ ਹੱਲ ਨਹੀਂ। ਮੈਂ ਕਰਦੀ ਆ, ਮੈਂ ਲਾਡੀ ਨੂੰ ਨਾ ਸਾਰੀ ਉਹਦੇ ਦਿਲ ਦੀ ਗੱਲ ਪੁੱਛ ਲੈਂਦੀ ਆ, ਜੋ ਵੀ ਗੱਲ ਉਹਦੇ ਦਿਲ ਵਿੱਚ ਚੱਲ ਰਹੀ ਆ।